ਜੇ ਇੱਕ ਕੁੜੀ ਜਾ ਰਹੀ ਹੈ ਤੇ ਉਹਦੇ ਬੜੇ ਸ਼ਾਰਟ ਕੱਪੜੇ ਪਾਏ ਆ ਨਾ, ਦੇਖਣ ਨੂੰ ਹੀ ਮਜਬੂਰ ਹੋ ਜਾਂਦੇ ਆ ਤੇ ਦਿਲ 'ਚ ਬੋਲਣ ਨੂੰ ਵੀ ਤੇ ਇੱਕ ਦੂਜੇ ਨਾਲ ਬੋਲਣ ਨੂੰ।
ਹੂੰ
ਅਸੀਂ ਖੁਦ ਉਹਦਾ ਗੁਨਾਹਗਾਰ ਕੋਈ ਹੋਰ ਨਹੀਂਗਾ, ਜਿਹਨੇ ਕੱਪੜੇ ਸ਼ਾਰਟ ਪਾਏ ਹੁੰਦੇ ਨਾ ਉਹ ਗੁਨਾਹਗਾਰ।
ਹੂੰ
ਕੁੜੀਆਂ ਦੀ ਜਿਹੜੀ ਆਜ਼ਾਦੀ ਆ ਉਹਦਾ ਨਜਾਇਜ਼ ਫਾਇਦਾ ਨਹੀਂ ਚੱਕਣਾ ਚਾਹੀਦਾ।
ਹੂੰ ਹੂੰ
ਉਹ ਚੀਜ਼ਾਂ ਕੁਛ ਨਹੀਂ ਕਰਨੀਆਂ ਚਾਹੀਦੀਆਂ ਜਿਹਦੇ ਨਾਲ ਤੁਹਾਡੀ ਇੱਜ਼ਤ ਹੀ ਨਾ ਰਵੇ।
ਹੂੰ
ਇਹ ਪਤਾ ਕੀ ਹੈ, ਸ਼ਾਰਟ ਟਰਮ ਮਨੀ ਕਮਾਉਣ ਦਾ ਜਿਹੜਾ ਉਹ ਅਮੀਰ ਹੋ ਜੇ, ਹਾਂ ਪੈਸਾ ਆਵੇ, ਇਹੀ ਰੀਜ਼ਨ ਨੇ।
ਵੀ ਛੇਤੀ ਅਸੀਂ ਅਮੀਰ ਹੋ ਜਾਈਏ, ਚੰਗੀ ਪੈਸਾ ਆਵੇ ਸਾਡੇ ਕੋਲ।
ਬੱਚਿਆਂ ਦੇ ਉੱਤੇ ਸਭ ਤੋਂ ਜ਼ਿਆਦਾ ਜਿਹੜਾ ਵੱਡਾ ਇਫੈਕਟ ਆ ਉਹ ਇੱਕ ਔਰਤ ਦਾ ਹੁੰਦਾ। ਔਰਤ ਨੂੰ ਨਾ ਮਰਿਆਦਾ 'ਚ ਥੋੜ੍ਹਾ ਜਿਹਾ ਰਹਿਣਾ ਬਹੁਤ ਜ਼ਰੂਰੀ ਹੈ। ਮੈਨੂੰ ਐਂ ਲੱਗਦਾ ਖੂਨ ਹੀ ਸਫੇਦ ਹੋ ਗਿਆ, ਸਹਿਣ ਸ਼ਕਤੀ ਨਹੀਂ ਰਹੀ ਬੱਚਿਆਂ ਦੇ ਵਿੱਚ।
ਹੂੰ
ਇੱਕ ਪਿਓ ਜਦੋਂ ਪਿੰਡ ਦੇ ਵਿੱਚੋਂ ਕੁੜੀ ਨੂੰ ਕੈਨੇਡਾ ਭੇਜਦਾ ਜਾਂ ਕੁੜੀ ਨੂੰ Chandigarh ਭੇਜਦਾ, ਹੈ ਨਾ, ਜਦੋਂ ਅਸੀਂ ਸੂਟਾਂ 'ਚ ਹੀ ਆਏ ਸੀ ਨਾ ਪਿੰਡੋਂ, ਤਾਂ ਮੇਰੇ ਖਿਆਲ 'ਚ ਇੱਥੇ ਉਹੋ ਜਿਹਾ ਪਹਿਰਾਵਾ ਹੀ ਰੱਖਣਾ ਚਾਹੀਦਾ।
ਹੂੰ ਹੂੰ ਇੱਕ ਟਾਈਮ ਸੀਗਾ ਜਿਹੜਾ ਉਹੀ ਪਿਓ ਹੁੰਦਾ ਸੀਗਾ, ਕਦੇ ਹੱਟੀ ਤੇ ਨਹੀਂ ਭੇਜਦਾ ਸੀ ਧੀ ਨੂੰ।
ਹਾਂ,
ਅੱਜ ਉਹੀ ਪਿਓ ਬਾਹਰਲੇ ਮੁਲਕਾਂ ਤੱਕ ਭੇਜੀ ਜਾ ਰਿਹਾ।
ਬਾਹਰ ਕਿਉਂ ਜਾ ਰਹੇ ਆ ਬੱਚੇ?
ਹੂੰ
ਬਾਹਰ ਵੀ ਇਸੇ ਮਾਪੇ ਡਰਦੇ ਹੀ ਭੇਜ ਰਹੇ ਆ ਨਾ, ਪਰ ਉੱਥੇ ਵੀ ਬਹੁਤ ਕੁਛ ਆ, ਉੱਥੇ ਵੀ ਇਹੀ ਕੁਛ ਆ।
ਹੂੰ
ਇੱਕ ਪਿਓ ਦੀਆਂ ਅੱਖਾਂ ਵਿੱਚ ਜੇ ਧੀ ਵੇਖੇ ਨਾ ਤਾਂ ਸ਼ਾਇਦ ਉਹਨੂੰ ਉਹ ਚੀਜ਼ ਦਿਸੂਗੀ ਕਿ ਮੇਰੇ ਪਿਓ ਨੇ ਮੈਨੂੰ ਆਜ਼ਾਦੀ ਦਿੱਤੀ ਸੀ ਤੇ ਮੈਂ ਕੀ ਕਰ ਰਹੀ ਹਾਂ।
ਹੂੰ ਹੂੰ
ਪਿੰਡ ਦੇ ਵਿੱਚ ਜਿਵੇਂ ਹੁਣ ਕੁੜੀ ਗਲੀ ਦੇ ਵਿੱਚ ਵੀ ਲੰਘਦੀ ਟੱਪਦੀ ਹੈ ਨਾ, ਆਪਦੇ ਚਾਚੇ ਤਾਏ ਦਾ ਮੁੰਡਾ ਜਾਂ ਆਪਦਾ ਪਿਓ ਛੱਡੋ, ਜੇ ਆਂਢੀ ਗੁਆਂਢੀ ਦੂਰ ਨੇੜੇ ਦੇ ਵੀ ਚਾਚੇ ਤਾਇਆਂ ਦੇ ਜਵਾਕ ਆ ਜਿਹੜੇ, ਉਹ ਕੋਈ ਮਿਲ ਜੇ ਨਾ ਤੇ ਡਰਦੀ ਆ ਵੀ ਹਾਏ ਵੀ ਵੀਰਾ ਆ ਗਿਆ।
ਹੂੰ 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 ਹੂੰ
ਮੈਨੂੰ ਐਂ ਲੱਗਦਾ ਕਿ ਜਿਹੜੀ ਪਿੰਡਾਂ ਵਾਲੀ ਸੋਚ ਹੈ ਨਾ, ਕਿਤੇ ਨਾ ਕਿਤੇ ਜੇ ਅੱਜ ਦਾ ਕਲਚਰ ਦੇਖੀਏ ਤਾਂ ਪਿੰਡਾਂ ਵਾਲੀ ਸੋਚ ਅਜੇ ਵੀ ਚੰਗੀ ਹੈ।
ਹੂੰ ਕੁੜੀਆਂ ਅੱਜ ਦੇ ਟਾਈਮ ਦੇ ਵਿੱਚ ਇਹ ਸੋਚ ਰਹੀਆਂ ਨੇ ਕਿ ਸਾਨੂੰ ਇੱਕ ਆਜ਼ਾਦੀ ਹੋਣੀ ਚਾਹੀਦੀ ਹੈ, ਸਾਨੂੰ ਆਜ਼ਾਦੀ ਇਸ ਤਰ੍ਹਾਂ ਦੀ ਹੋਵੇ ਕਿ ਕੋਈ ਵੀ ਸਾਨੂੰ ਰੋਕ ਟੋਕ ਨਾ ਹੋਵੇ। ਅਸੀਂ ਜਦੋਂ ਪੁਰਾਣੇ ਟਾਈਮ ਦੇ ਵਿੱਚ, ਪੁਰਾਣੇ ਸਮੇਂ ਦੀ ਗੱਲ ਕਰਦੇ ਹਾਂ, ਪਿੰਡਾਂ ਦੀ ਗੱਲ ਕਰਦੇ ਹਾਂ, ਪਿੰਡਾਂ ਦੇ ਵਿੱਚ ਹਜੇ ਵੀ ਉਹ ਅਣਖ, ਉਹ ਗੈਰਤ ਮੌਜੂਦ ਆ। ਕੋਈ ਵੀ ਪਿੰਡ ਦੀ ਕੁੜੀ, ਧੀ ਭੈਣ 100 ਵਾਰੀ, ਲੱਖ ਵਾਰੀ ਸੋਚਦੀ ਹੈ ਕੋਈ ਵੀ ਗੱਲ ਕਰਨ ਤੋਂ, ਕੋਈ ਵੀ ਅਜਿਹੀ ਚੀਜ਼ ਕਰਨ ਤੋਂ।
ਪਰ ਜਦੋਂ ਸ਼ਹਿਰਾਂ ਵੱਲ ਆ ਜਾਂਦੇ ਹਾਂ, ਸ਼ਹਿਰਾਂ ਦੇ ਵਿੱਚ ਇਹ ਚੀਜ਼ਾਂ ਆਮ ਹੋ ਜਾਂਦੀਆਂ ਨੇ, ਉੱਥੇ ਕੋਈ ਸਵਾਲ ਨਹੀਂ ਹੁੰਦਾ। ਕਹਿੰਦੇ ਇਹ ਵੀ ਆ ਜਾਂਦਾ ਕਿ ਵੀ ਆਜ਼ਾਦੀ ਹੈ, ਸਾਰੀਆਂ ਚੀਜ਼ਾਂ ਅਸੀਂ ਮਾਣ ਸਕਦੇ ਹਾਂ। ਪਰ ਜਦੋਂ ਕੁੜੀਆਂ ਦੇ ਉੱਤੇ ਕਈ ਚੀਜ਼ਾਂ ਹੁੰਦੀਆਂ ਨੇ, ਦਿੱਕਤ ਪਰੇਸ਼ਾਨੀ ਆਉਂਦੀ ਹੈ, ਤੇ ਸਭ ਤੋਂ ਵੱਧ ਖੁਦਕੁਸ਼ੀਆਂ ਕੁੜੀਆਂ ਕਰਦੀਆਂ ਨੇ। ਕੁੜੀਆਂ ਦੇ ਹਾਲਾਤ ਕੀ ਹੁੰਦੇ ਆ, ਇਸ ਬਾਰੇ ਗੱਲਬਾਤ ਕਰਾਂਗੇ। ਮੁੰਡੇ ਵੀ ਅਜਿਹੇ ਮਜਬੂਰ ਹੋ ਜਾਂਦੇ ਨੇ ਜਦੋਂ ਕਈ ਕੁੜੀਆਂ ਕਹਿੰਦੇ ਬਲੈਕਮੇਲ ਕਰਦੀਆਂ ਨੇ, ਕਈ ਕੁੜੀਆਂ ਜਿਹੜੀਆਂ ਨੇ ਅੱਧ ਰਸਤੇ ਦੇ ਵਿੱਚ ਛੱਡ ਜਾਂਦੀਆਂ ਨੇ। ਇਹ ਬਹੁਤ ਸਾਰੇ ਸਵਾਲ ਸਮਾਜ ਦੇ ਲਈ ਨੇ। ਪਿੰਡਾਂ ਦੇ ਵਿੱਚ ਕਿਵੇਂ ਕੁੜੀਆਂ ਸਟਰੋਂਗ ਰਹਿੰਦੀਆਂ ਨੇ, ਕਿਵੇਂ ਪਹਿਰਾਵੇ ਨਾਲ ਜੁੜੀਆਂ ਰਹਿੰਦੀਆਂ ਨੇ, ਕਿਵੇਂ ਹਰ ਗੱਲ 'ਤੇ ਮਜ਼ਬੂਤ ਰਹਿੰਦੀਆਂ ਨੇ। ਅਣਖ ਹੁੰਦੀ ਹੈ ਕਿ ਵੀ ਇਹ ਅਸੀਂ ਕੰਮ ਕਰਾਂਗੇ ਤਾਂ ਕੱਲ੍ਹ ਨੂੰ ਸਮਾਜ ਸਾਨੂੰ ਮਿਹਣੇ ਮਾਰੇਗਾ। ਪਰ ਜਦੋਂ ਸ਼ਹਿਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਨੇ ਉਦੋਂ ਫਿਰ ਕੀ ਹੁੰਦਾ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਸਾਰੀਆਂ ਗੱਲਾਂ ਕਰਾਂਗੇ। ਸਾਡੇ ਨਾਲ ਇਸ ਉੱਤੇ ਗੱਲਬਾਤ ਕਰਨ ਦੇ ਲਈ ਰਾਜ ਕੌਰ ਗਿੱਲ ਨੇ। ਮੈਡਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ Auzar TV ਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, thank you so much.
ਅੱਛਾ, ਜਦੋਂ ਅਸੀਂ ਅਣਖ ਦੀ ਗੱਲ ਕਰਦੇ ਹਾਂ, ਕਹਿੰਦੇ ਜਦੋਂ ਕੋਈ ਅਣਖੀ ਪਿਓ ਹੋਵੇ, ਭਰਾ ਹੋਵੇ, ਉਹ ਆਪਣੀ ਧੀ ਭੈਣ ਨੂੰ ਕਦੇ ਲੱਚਰਤਾ ਵੱਲ ਨਹੀਂ ਭੇਜੇਗਾ ਜਾਂ ਹੋਰ ਕੋਈ ਸਮਾਜ ਦੇ ਵਿੱਚ ਅਜਿਹੇ ਕੰਮ ਨੇ ਉਹਨਾਂ ਵੱਲ ਨਹੀਂ ਭੇਜੇਗਾ। ਉਹਨੂੰ ਪਹਿਲਾਂ ਅਣਖ ਪਿਆਰੀ ਹੁੰਦੀ ਹੈ, ਇੱਜ਼ਤ ਪਿਆਰੀ ਹੁੰਦੀ ਹੈ ਵੀ ਕੱਲ੍ਹ ਨੂੰ ਸਮਾਜ ਸਾਡੇ 'ਤੇ ਸਵਾਲ ਨਾ ਚੁੱਕੇ। ਕੁੜੀਆਂ ਦੇ ਲਈ ਆਜ਼ਾਦੀ ਕੀ ਹੈ? ਕੀ ਕੁੜੀਆਂ ਆਜ਼ਾਦ ਹੈ ਨਹੀਂ, ਜਾਂ ਪਿੰਡਾਂ ਦੇ ਵਿੱਚ ਅਸੀਂ ਦੇਖ ਲਈਏ ਜਾਂ ਸ਼ਹਿਰਾਂ ਦੇ ਵਿੱਚ ਦੇਖ ਲਈਏ, ਤੁਸੀਂ ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ?
ਦੇਖੋ, ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਚੀਜ਼ ਆ ਜਿਹੜੀ, ਪਿੰਡਾਂ ਦੇ ਵਿੱਚ ਨਾ ਅਸੀਂ ਪਰਿਵਾਰਾਂ 'ਚ ਰਹਿੰਦੇ ਹਾਂ, ਅਤੇ ਜਦੋਂ ਸ਼ਹਿਰਾਂ ਦੇ ਵਿੱਚ ਬੱਚੇ ਪੜ੍ਹਨ ਆ ਜਾਂਦੇ, ਕਾਫੀ ਡਿਫਰੈਂਸ ਸ਼ਹਿਰ ਅਤੇ ਪਿੰਡ ਦੀ ਆਜ਼ਾਦੀ 'ਚ ਨਾ ਜਿਹੜਾ ਬਹੁਤ ਫਰਕ ਆ।
ਹੂੰ ਹੂੰ ਹੂੰ
ਪਿੰਡਾਂ ਦੇ ਵਿੱਚ ਕੁੜੀਆਂ ਜਿਹੜੀਆਂ, ਜਿਵੇਂ ਹੁਣ ਸਵੇਰੇ ਉੱਠਣਾ, ਮਾਂ ਪਿਓ ਦੇ ਅੱਖਾਂ ਦੇ ਸਾਹਮਣੇ ਉੱਠਣਾ, ਭੈਣਾਂ ਭਰਾਵਾਂ ਦਾ ਡਰ ਹੈ ਇੱਕ ਪਿੰਡਾਂ ਦੇ ਵਿੱਚ।
ਹੂੰ
ਅੱਜ ਵੀ ਮੇਰੇ ਖਿਆਲ ਦੇ ਵਿੱਚ ਕੁੜੀਆਂ ਜਿਹੜੀਆਂ ਉਹ ਪਿੰਡਾਂ ਦੇ ਵਿੱਚ, ਮੈਂ ਖੁਦ ਪਿੰਡ ਦੀ ਬੋਰਨ ਆ, ਹੈ ਨਾ, ਪਿੰਡਾਂ ਦੇ ਵਿੱਚ ਜਨਮ ਲਿਆ ਸੀ, ਅਤੇ ਪਰ ਬੜਾ ਡਿਫਰੈਂਸ ਆ ਪਿੰਡ ਦੀ ਅਤੇ ਸ਼ਹਿਰ ਦੀ ਲਾਈਫ ਦਾ।
ਹੂੰ ਹੂੰ
ਪਿੰਡ ਦੇ ਵਿੱਚ ਜਿਵੇਂ ਹੁਣ ਕੁੜੀ ਗਲੀ ਦੇ ਵਿੱਚ ਵੀ ਲੰਘਦੀ ਟੱਪਦੀ ਹੈ ਨਾ, ਆਪਦੇ ਚਾਚੇ ਤਾਏ ਦਾ ਮੁੰਡਾ ਜਾਂ ਆਪਦਾ ਪਿਓ ਛੱਡੋ, ਜੇ ਆਂਢੀ ਗੁਆਂਢੀ ਦੂਰ ਨੇੜੇ ਦੇ ਵੀ ਚਾਚੇ ਤਾਇਆਂ ਦੇ ਜਵਾਕ ਆ ਜਿਹੜੇ, ਉਹ ਕੋਈ ਮਿਲ ਜੇ ਨਾ ਤੇ ਡਰਦੀ ਆ ਵੀ ਹਾਏ ਵੀ ਵੀਰਾ ਆ ਗਿਆ ਜਾਂ ਇਹ ਚਾਚਾ ਆ ਗਿਆ ਜਾਂ ਤਾਇਆ ਆ ਗਿਆ।
ਹੂੰ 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 ਹੂੰ
ਅੱਜ ਵੀ ਹਜੇ ਡਰ ਆ ਪਿੰਡਾਂ ਦੇ ਵਿੱਚ, ਅਜੇ ਵੀ ਅਣਖ ਆ ਜਿਹੜੀ ਉਹ ਲੋਕਾਂ ਦੇ ਵਿੱਚ ਬਹੁਤ ਬਰਕਰਾਰ ਆ, ਹੈ ਨਾ।
ਜੀ। ਹੂੰ
ਅਤੇ ਪਰ ਸ਼ਹਿਰ ਦੇ ਵਿੱਚ ਇਹ ਆ ਕਿ ਜਿਵੇਂ ਆਪਾਂ ਹੁਣ ਲਾ ਲਈਏ ਬੱਚੇ ਪੜ੍ਹਨ ਪੁੜ੍ਹਨ ਆ ਜਾਂਦੇ ਆ ਜਾਂ ਆਪਾਂ ਸ਼ਹਿਰਾਂ 'ਚ ਸ਼ਿਫਟ ਹੋ ਜਾਂਦੇ ਆ, ਇੱਥੋਂ ਦਾ ਤਰ੍ਹਾਂ ਤਰ੍ਹਾਂ ਦੇ ਲੋਕ ਬੈਠੇ ਆ, ਹੈ ਨਾ।
ਹੂੰ ਹੂੰ
ਕੋਈ ਕਿਸੇ ਕਮਿਊਨਿਟੀ ਦੇ ਲੋਕ ਆ, ਕੋਈ ਕਿਸੇ ਤਰ੍ਹਾਂ ਦੇ ਲੋਕ ਆ, ਕੋਈ ਲੋਕ ਬੜੇ ਬਰੋਡ ਮਾਈਂਡਡ ਨੇ, ਕੋਈ ਲੋਕ ਹੈ ਨਾ ਹਜੇ ਉਹੀ ਪਿੰਡਾਂ ਵਾਲੀ ਜਿਹੜੀ ਸੋਚ ਹੈਗੀ ਆ।
ਹੂੰ ਹੂੰ
ਪਰ ਮੈਨੂੰ ਐਂ ਲੱਗਦਾ ਕਿ ਜਿਹੜੀ ਪਿੰਡਾਂ ਵਾਲੀ ਸੋਚ ਹੈ ਨਾ, ਕਿਤੇ ਨਾ ਕਿਤੇ ਜੇ ਅੱਜ ਦਾ ਕਲਚਰ ਦੇਖੀਏ ਤਾਂ ਪਿੰਡਾਂ ਵਾਲੀ ਸੋਚ ਅਜੇ ਵੀ ਚੰਗੀ ਹੈ।
ਹੂੰ ਕਈ ਪਿੰਡਾਂ ਦੇ ਵਿੱਚ ਇਹ ਵੀ ਹੈ, ਜਦੋਂ ਕੋਈ ਕੁੜੀ ਜਾਂ ਕੋਈ ਸਮਾਜ ਦੇ ਵਿੱਚ ਇਹੋ ਜਿਹੀ ਚੀਜ਼ ਹੋਣ ਲੱਗਦੀ ਹੈ, ਜਾਂ ਗਲੀ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਤੁਰੀ ਜਾ ਰਹੀ ਹੈ, ਚਾਚੇ ਦਾ, ਭਾਈ ਦਾ, ਤਾਏ ਦਾ ਇੱਕ ਡਰ ਹੁੰਦਾ।
ਉਹ ਘੂਰ ਬੜੀ ਕਾਫੀ ਹੁੰਦੀ ਹੈ ਭਰਾ ਦੀ, ਚਾਚੇ ਦੀ, ਤਾਏ ਦੀ ਕਿ ਵੀ ਨਹੀਂ, ਕੱਲ੍ਹ ਨੂੰ ਸਮਾਜ ਸਾਨੂੰ ਕੀ ਕਹੇਗਾ, ਕਿ ਵੀ ਅਸੀਂ ਕਿਵੇਂ ਵਿਚਰਨਾ। ਉਹ ਘੂਰ ਮੁੱਕ ਗਈ ਹੁਣ? ਉਹ ਡਰ, ਉਹ ਖੌਫ ਕੁੜੀਆਂ ਦੇ ਵਿੱਚ ਹੈ ਨਹੀਂ?
ਨਹੀਂ, ਜਿੰਨਾ ਪਰਿਵਾਰਾਂ ਦੇ ਵਿੱਚ ਦੇਖੋ ਹਜੇ ਵੀ ਬੱਚੇ ਬਹੁਤ ਹੈਗੇ ਇਦਾਂ ਦੇ ਜਿੰਨਾ ਪਰਿਵਾਰਾਂ ਦੇ ਵਿੱਚ ਡਰ ਘੂਰ ਹੈਗੀ ਆ, ਪਰ ਸ਼ਹਿਰੀ ਤੇ ਜਿਹੜਾ ਵੈਸਟਰਨ ਕਲਚਰ ਹੈ ਨਾ, ਉਹਦਾ ਬਹੁਤ ਇਫੈਕਟ ਹੋ ਗਿਆ ਜਿਹੜਾ ਉਹ ਪਿੰਡਾਂ ਦੇ ਬੱਚਿਆਂ ਤੇ ਸੋਸ਼ਲ ਮੀਡੀਆ ਦਾ ਇਫੈਕਟ ਬਹੁਤ ਹੋ ਗਿਆ, ਕਿਉਂਕਿ ਹੁਣ ਲੋਕ ਵੀ ਮੇਰੇ ਖਿਆਲ 'ਚ ਨਾ ਸੋਸ਼ਲ ਮੀਡੀਆ ਦੇ ਜ਼ਮਾਨੇ ਦੀ ਗੱਲ ਕਰਨ ਲੱਗ ਗਏ। ਹਰ ਬੱਚੇ ਕੋਲੇ, ਹਰ ਬੰਦੇ ਕੋਲੇ, ਹਰ ਔਰਤ, ਘਰ ਘਰ ਫੋਨ ਆ, ਸੋਸ਼ਲ ਮੀਡੀਆ ਨਾ ਜਿਹੜਾ, ਮੈਨੂੰ ਥੋੜਾ ਜਿਹਾ ਲੱਗਦਾ ਵੀ ਮੈਂ ਕੁਛ ਕੁ ਸਮੇਂ ਦੇ ਵਿੱਚ ਹੀ ਦੇਖਿਆ ਕਿ ਜਿਹੜਾ ਬੜਾ ਜ਼ਮਾਨਾ ਚੇਂਜ ਹੋਇਆ। ਅਸੀਂ ਨਿੱਕੇ ਹੁੰਦੇ ਸੀ ਨਾ ਤੇ ਸਾਡੇ ਘਰੇ ਕੋਈ ਰਿਸ਼ਤੇਦਾਰ ਆ ਜਾਂਦਾ ਸੀ, ਮੈਨੂੰ ਪਤਾ, ਚਲੋ ਅਸੀਂ ਵੀ ਹਿਊਮਨ ਬੀਇੰਗ, ਮੈਂ ਵੀ ਇੱਕ ਔਰਤ ਹਾਂ ਹਨਾ, ਅਸੀਂ ਇਕੱਠਾ ਪਰਿਵਾਰ ਹੁੰਦਾ ਸੀ ਸਾਡਾ, ਤੇ ਜਿਵੇਂ ਕੋਈ ਰਿਸ਼ਤੇਦਾਰ ਆ ਜਾਣਾ ਤੇ ਅਸੀਂ ਹੀ ਹੀ ਹਾ ਹਾ ਕਰਨੀ ਕੁੜੀਆਂ ਨੇ, ਤੇ ਜਾਂ ਜਿਵੇਂ ਬਿਸਕੁਟ ਭੁਜੀਆ ਰੱਖਦੇ ਨਾ ਮੰਮੀ ਹੋਰੀ ਅੱਗੇ, ਤੇ ਜੇ ਸਾਡੇ ਵਰਗੇ ਨੇ ਕਹਿਣਾ ਅਸੀਂ ਖਾਣਾ, ਤੇ ਮਾਂ ਦੀ ਨਾ ਅੱਖਾਂ ਹੀ ਕੱਢਦੀ ਹੁੰਦੀ ਸੀ, ਅੱਖ ਕੱਢਦੀ ਸੀ, ਕਹਿੰਦੇ ਹੁੰਦੇ ਸੀ ਮਾਂ ਦੀ ਘੂਰ। ਤੇ ਸਾਨੂੰ ਨਾ ਉਸ ਚੀਜ਼ ਤੋਂ ਪਤਾ ਲੱਗ ਜਾਂਦਾ ਸੀ ਕਿ ਮੰਮੀ ਗੁੱਸੇ ਹੋ ਗਈ ਇਸ ਗੱਲ ਤੋਂ, ਇਹ ਜ਼ਰੂਰੀ ਹੈ ਕਿ ਹੁਣ ਪਿੱਛੇ ਹਟ ਜਾਈਏ ਇਸ ਗੱਲ ਤੋਂ, ਡਰ ਸੀ ਮਾਂ ਦੀ ਅੱਖ ਘੂਰ ਪਤਾ ਸੀ ਹਨਾ। ਤੇ ਹੁਣ ਮੇਰੇ ਖਿਆਲ ਦੇ ਵਿੱਚ ਉਹ ਘੂਰ ਘਟ ਗਈ ਹੈ, ਘਟ ਗਈ ਉਹ ਘੂਰ। ਜੇ ਮੈਂ ਵੀ ਆਪਦੇ ਤੇ ਲਵਾਂ ਤੇ ਮੈਨੂੰ ਇਹ ਲੱਗਦਾ ਕਿ ਬੱਚੇ ਸਿਆਣੇ ਬਹੁਤ ਆ, ਪਰ ਕਈ ਵਾਰੀ ਤੁਸੀਂ ਸੋਸ਼ਲ ਮੀਡੀਆ ਨੇ ਇੰਨਾ ਕੁ ਮਤਲਬ ਜਿਹੜਾ, ਮੈਂ ਨਹੀਂ ਕਹਿੰਦੀ ਕਿ ਸੋਸ਼ਲ ਮੀਡੀਆ ਜਮਾਂ ਮਾੜਾ, ਉਹਦੇ ਇਫੈਕਟ ਵੀ ਹੈ ਤੇ ਸਾਈਡ ਇਫੈਕਟ ਵੀ ਹੈ।
ਕੁੜੀਆਂ ਦੇ ਲਈ ਆਜ਼ਾਦੀ ਕੀ ਮੰਨਦੇ ਹੋ? ਜਦੋਂ ਕੁੜੀ ਇੱਕ ਘਰ ਦੇ ਵਿੱਚ ਰਹਿ ਰਹੀ ਹੈ, ਮਾਂ ਪਿਓ ਨੂੰ ਪਾਲ ਰਿਹਾ, ਜਦੋਂ ਵਿਆਹ ਕੇ ਕਿਸੇ ਘਰ ਦੇ ਵਿੱਚ ਚੱਲ ਗਈ, ਉਹਨੂੰ ਉੱਥੇ ਜਾ ਕੇ ਉਹੀ ਆਜ਼ਾਦੀ ਮਿਲਣੀ ਚਾਹੀਦੀ ਹੈ ਜਿਹੜੀ ਉੱਥੇ ਆਪਣੇ ਮਾਂ ਪਿਓ ਕੋਲ ਮਾਣੀ ਹੈ, ਜਾਂ ਕੁਝ ਵੱਖਰਾ ਹੋਣਾ ਚਾਹੀਦਾ? ਕਿਉਂਕਿ ਕਈ ਵਾਰ ਇਹ ਸਵਾਲ ਆ ਜਾਂਦੇ ਆ ਕਿ ਵੀ ਕੁੜੀਆਂ ਦੂਜੇ ਘਰ ਦੇ ਵਿੱਚ ਜਾ ਕੇ ਕਈ ਖੁਸ਼ ਨਹੀਂ ਰਹਿੰਦੀਆਂ, ਕਈ ਤਾਂ ਅਜਿਹੇ ਹਾਲਾਤਾਂ ਦੇ ਉੱਤੇ ਆ ਜਾਂਦੀਆਂ ਨੇ, ਡਿਵੋਰਸ ਤੱਕ ਹੋ ਜਾਂਦੇ ਆ, ਕਈ ਇਹ ਹਾਲਾਤਾਂ ਤੱਕ ਆ ਜਾਂਦੇ ਨੇ, ਡਿਵੋਰਸ ਤੋਂ ਵੀ ਗਾਂਹ ਵੱਧ ਜਾਂਦੇ ਆ ਕਿ ਖੁਦਕੁਸ਼ੀ ਵਾਲਾ ਰਾਹ ਅਪਣਾਉਣਾ ਪੈਂਦਾ, ਕਿ ਵੀ ਇੰਨਾ ਤੰਗ ਪਰੇਸ਼ਾਨ ਹੋ ਜਾਂਦੀਆਂ ਨੇ। ਕੀ ਉੱਥੇ ਆਜ਼ਾਦੀ ਦੇ ਮਾਇਨੇ ਨੇ?
ਦੇਖੋ ਆਜ਼ਾਦੀ, ਅਸੀਂ ਆਜ਼ਾਦ ਭਾਰਤ ਦੇ ਆਜ਼ਾਦ ਵਾਸੀ ਹਾਂ, ਭਾਵੇਂ ਉਹ ਆਦਮੀ ਹੈ ਭਾਵੇਂ ਉਹ ਔਰਤ, ਜੀਣਾ ਤੇ ਜੀਣ ਨੂੰ ਸਭ ਦਾ ਜੀ ਕਰਦਾ ਹੈ ਹਨਾ, ਚੰਗੀ ਚੀਜ਼ ਲਈ। ਪਰ ਮੈਨੂੰ ਐਂ ਲੱਗਦਾ ਵੀ ਕੁੜੀਆਂ ਦੀ ਜਿਹੜੀ ਆਜ਼ਾਦੀ ਆ ਉਹਦਾ ਨਜਾਇਜ਼ ਫਾਇਦਾ ਨਹੀਂ ਚੱਕਣਾ ਚਾਹੀਦਾ। ਉਹ ਚੀਜ਼ਾਂ ਕੁਛ ਨਹੀਂ ਕਰਨੀਆਂ ਚਾਹੀਦੀਆਂ ਜਿਹਦੇ ਨਾਲ ਤੁਹਾਡੀ ਇੱਜ਼ਤ ਹੀ ਨਾ ਰਵੇ। ਜਿਵੇਂ ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੋਇਆ ਪਿਆ ਹਨਾ, ਚੰਗਾ ਵੀ ਆ ਬਹੁਤ ਕੁਛ, ਪਰ ਜਿਵੇਂ ਕੁੜੀਆਂ ਲੱਚਰਤਾ ਬਹੁਤ ਜ਼ਿਆਦਾ, ਇੰਨਾ ਵੀ ਕੀ ਹੋ ਜਾਂਦਾ ਹੈ, ਇੰਨੀ ਵੀ ਕੀ ਮਜਬੂਰੀ ਹੁੰਦੀ ਹੈ ਕਿ ਤੁਸੀਂ ਇਹ ਪਤਾ ਕੀ ਹੈ, ਸ਼ਾਰਟ ਟਰਮ ਮਨੀ ਕਮਾਉਣ ਦਾ ਜਿਹੜਾ
ਵੀ ਛੇਤੀ ਅਸੀਂ ਅਮੀਰ ਹੋ ਜਾਈਏ, ਚੰਗੀ ਪੈਸਾ ਆਵੇ ਸਾਡੇ ਕੋਲ,
ਪੈਸਾ ਆਵੇ, ਇਹੀ ਰੀਜ਼ਨ ਨੇ। ਪਰ ਮੈਨੂੰ ਇਹ ਲੱਗਦਾ ਕਿ ਜੇ ਤੁਹਾਡੇ ਮਾਪਿਆਂ ਨੇ ਤੁਹਾਨੂੰ ਪੜ੍ਹਾਇਆ ਲਿਖਾਇਆ, ਤੁਹਾਨੂੰ ਇਸ ਕਾਬਲ ਬਣਾਇਆ, ਦੇਖੋ ਮੈਂ ਕਹਿੰਦੀ ਹਾਂ ਕਿ ਔਰਤਾਂ ਜਿਹੜੀ ਹੈ ਨਾ, ਔਰਤ ਉਹ ਘਰ ਨੂੰ, ਘਰ ਦੀ ਮੋਢੀ ਹੁੰਦੀ ਆ, ਬੰਦਾ ਹੁੰਦਾ ਪਰ ਬੱਚਿਆਂ ਦੇ ਉੱਤੇ ਸਭ ਤੋਂ ਜ਼ਿਆਦਾ ਜਿਹੜਾ ਵੱਡਾ ਇਫੈਕਟ ਆ ਉਹ ਇੱਕ ਔਰਤ ਦਾ ਹੁੰਦਾ। ਔਰਤ ਨੂੰ ਨਾ ਮਰਿਆਦਾ 'ਚ ਥੋੜ੍ਹਾ ਜਿਹਾ ਰਹਿਣਾ ਬਹੁਤ ਜ਼ਰੂਰੀ ਹੈ। ਪਰ ਵੇਖੋ ਤੁਸੀਂ ਚੰਗੀਆਂ ਔਰਤਾਂ ਵੀ ਬਹੁਤ ਨੇ। ਮੈਂ ਕਹਿੰਦੀ ਹਾਂ ਕਿ ਜੇ ਤੁਹਾਡੇ ਮਾਪਿਆਂ ਨੇ ਤੁਹਾਨੂੰ ਆਜ਼ਾਦੀ ਦਿੱਤੀ ਆ, ਜਿਵੇਂ ਹੁਣ ਕਲਪਨਾ ਚਾਵਲਾ ਲਾ ਲਓ, SSP Mohali ਲਾ ਲਓ, SSP Chandigarh ਲਾ ਲਓ, ਮੈਂ ਬਹੁਤ ਕੁੜੀਆਂ ਜਾਣੀ ਕਿ ਜਿਹੜੀਆਂ ਦੇਖੀਆਂ ਨੇ ਇੱਕ ਸਮਾਜ ਦੇ ਲਈ ਜਾਣੀ ਕਿ ਸੇਧ ਆ ਜਿਹੜੀਆਂ ਔਰਤਾਂ ਹਨਾ, ਝਾਂਸੀ ਦੀ ਰਾਣੀ ਲਾ ਲਓ, ਸਾਡੀ ਮਾਤਾ ਸਾਹਿਬ ਕੌਰ ਲਾ ਲਓ, ਜਿਨ੍ਹਾਂ ਦੀ ਅੱਜ ਅਸੀਂ ਸਮਾਜ ਦੇ ਵਿੱਚ ਹਨਾ ਜਿਹੜੇ ਚੰਗੇ ਵੀ ਬਹੁਤ ਕੁਛ ਆ, ਪਰ ਜੇ ਮਾਂ ਪਿਓ ਨੇ ਆਜ਼ਾਦੀ ਦਿੱਤੀ ਹੈ ਤੇ ਉਹਦਾ ਨਜਾਇਜ਼ ਫਾਇਦਾ ਨਹੀਂ ਕੁੜੀਆਂ ਨੂੰ ਚੱਕਣਾ ਚਾਹੀਦਾ। ਹਾਂ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸਹੁਰੇ ਘਰ ਜਾ ਕੇ ਕਈ ਵਾਰੀ ਕੁੜੀਆਂ ਦੀ ਐਡਜਸਟਮੈਂਟ ਨਹੀਂ ਹੁੰਦੀ, ਦੇਖੋ ਇਹ ਕਮਿਊਨੀਕੇਸ਼ਨ ਗੈਪ ਹੁੰਦਾ, ਜਾਂ ਕਮਿਊਨੀਕੇਸ਼ਨ ਗੈਪ ਲਾ ਲਓ ਜਾਂ ਮਿਸਅੰਡਰਸਟੈਂਡਿੰਗਸ ਹੋ ਜਾਂਦੀਆਂ ਕਈ ਗੱਲਾਂ ਨੂੰ ਲੈ ਕੇ ਹਨਾ। ਤੇ ਪਿੱਛੇ ਜੇ ਇੱਕ ਹਾਦਸਾ ਵੀ ਹੋਇਆ ਕਿ ਕੁੜੀ ਰੋਪੜ ਦੀ ਸੀ ਕੁੜੀ ਤੇ ਵਿਆਹੀ ਹਿਮਾਚਲ ਸੀ, ਤੇ ਉਹ ਕੁੜੀ ਨੇ ਸੁਸਾਈਡ ਕੀਤਾ, ਜ਼ਹਿਰ ਪੀਤਾ ਉਸ ਕੁੜੀ ਨੇ, ਉਹਨੂੰ ਦਿੱਤਾ ਗਿਆ ਜਾਂ ਪੀਤਾ ਹਨਾ, ਪਰ ਉਹਨਾਂ ਨੇ ਉਹ ਕਹਿੰਦੇ ਸੀ ਕਿ ਸੋਸ਼ਲ ਮੀਡੀਆ ਚਲਾਉਂਦੀ ਆ ਜਾਂ ਦੇਖਦੀ ਆ ਹਨਾ, ਤੇ ਉਸ ਚੀਜ਼ ਦੀ ਮਿਸਅੰਡਰਸਟੈਂਡਿੰਗ ਹੋਈ ਤੇ ਉਹ ਕੁੜੀ ਨੇ ਆਪਦੀ ਜਾਨ ਆ ਜਿਹੜੀ ਉਹ ਲੈ ਲਈ ਹਨਾ। ਜਾਨ ਲੈਣ ਦਾ ਹੱਕ ਕਿਸੇ ਨੂੰ ਨਹੀਂਗਾ, ਨਾ ਕਿਸੇ ਨੂੰ ਆਪਦਾ ਸੁਸਾਈਡ ਕਰਨ ਦਾ। ਠੀਕ ਆ, ਗਲਤੀਆਂ ਇਨਸਾਨ ਤੋਂ ਹੁੰਦੀਆਂ, ਮੈਂ ਕਹਿੰਦੀ ਹਾਂ ਕੋਈ ਰੱਬ ਨਹੀਂ ਹੁੰਦਾ, ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ, ਮੇਰੇ ਤੋਂ ਵੀ ਹੋ ਸਕਦੀ ਹੈ, ਤੁਹਾਡੇ ਤੋਂ ਵੀ ਹੋ ਸਕਦੀ ਹੈ, ਪਰ ਜੇ ਕਿਸੇ ਵੇਲੇ ਤੁਸੀਂ ਗਲਤ ਹੋ ਗਏ ਆ ਨਾ ਕਿਸੇ ਚੀਜ਼ 'ਚ, ਭਾਵੇਂ ਉਹ ਕੁੜੀ ਆ ਭਾਵੇਂ ਮੁੰਡਾ, ਮੇਰੀ ਇੱਕ ਸੋਚ ਆ ਕਿ ਜੇ ਤੁਸੀਂ ਕਿਤੇ ਗਲਤ ਹੋ ਗਏ ਆ ਨਾ ਤਾਂ ਉਸ ਗਲਤੀ ਨੂੰ ਅਹਿਸਾਸ ਕਰੋ, ਉਸ ਗਲਤੀ 'ਚੋਂ ਨਿਕਲੋ। ਜਿਵੇਂ ਕੁੜੀਆਂ ਕਿਸੇ ਵੇਲੇ ਸੱਸ ਸਹੁਰੇ ਦੇ ਨਾਲ ਕੋਈ ਮਿਸਅੰਡਰਸਟੈਂਡਿੰਗ ਹੋ ਗਈ, ਸੌਰੀ ਕਹਿ ਦਿਓ। ਜੇ ਮੰਨ ਲਓ ਰੋਪੜ ਵਾਲੀ ਕੁੜੀ ਸੀ ਜਿਹੜੀ ਹਨਾ, ਉਹਨੂੰ ਇੰਨੀ ਕੁ ਮਜਬੂਰ ਕਰਤਾ ਕਹਿੰਦੇ ਕਿ ਉਹਦੇ ਸੱਸ ਸਹੁਰੇ ਨੇ ਜਾਂ ਉਹਦੇ ਘਰ ਵਾਲੇ ਨੇ, ਕੀ ਸੀ ਉਹ ਸੋਸ਼ਲ ਮੀਡੀਆ ਚਲਾ ਰਹੀ ਸੀ ਜਾਂ ਕੁਝ ਗਲਤ ਸੀ, ਤਾਂ ਉਹਨੂੰ ਰੋਕੋ।
ਉਹਦੇ 'ਚ ਪਰਿਵਾਰ ਨੇ ਇਹ ਕਿਹਾ ਸੀਗਾ ਕਿ ਵੀ ਦਹੇਜ ਲਈ ਤੰਗ ਕੀਤਾ ਗਿਆ, ਦਹੇਜ ਮੰਗਦੇ ਸੀਗੇ ਕਿ ਵੀ ਦਾਜ ਦਿਓ, ਵੀ ਚੰਗੀ ਕੋਈ ਗੱਡੀ ਜਾਂ ਕੋਈ ਹੋਰ ਚੀਜ਼ਾਂ। ਇਹ ਵੀ ਅਸੀਂ ਆਮ ਸੁਣਦੇ ਹਾਂ ਕਿ ਵੀ ਕੁੜੀਆਂ ਨੂੰ ਉਸ ਚੀਜ਼ ਤੋਂ ਵੀ ਟੌਰਚਰ ਕੀਤਾ ਜਾਂਦਾ, ਮਿਹਣੇ ਮਾਰੇ ਜਾਂਦੇ ਆ ਕਈ ਕੁੜੀਆਂ ਨੂੰ ਕਿ ਵੀ ਤੁਸੀਂ ਕੀ ਦਿੱਤਾ, ਅਸੀਂ ਤਾਂ ਵਿਆਹ ਵੀ ਸਾਦਾ ਕੀਤਾ, ਤੁਸੀਂ ਦਾਜ ਕੀ ਦਿੱਤਾ ਸਾਨੂੰ, ਮਤਲਬ ਇਸ ਤਰ੍ਹਾਂ ਦੇ ਵੀ ਮਿਹਣੇ ਵੱਜਦੇ ਨੇ ਉਹਨਾਂ ਨੂੰ, ਉਹ ਫਿਰ ਸਹਿਣੇ ਔਖੇ ਹੋ ਜਾਂਦੇ ਆ ਉਹਨਾਂ ਦੇ ਲਈ, ਉਹ ਤਾਂ ਉਹ ਰਾਹ ਅਪਣਾਉਂਦੀਆਂ ਨੇ ਕਈ।
ਵੈਸੇ ਨਾ ਜਿਹੜੇ ਬੋਲ ਕਬੋਲਾ ਵਾਕਿਆ ਇੱਕ ਔਰਤ ਲਈ ਸਹਿਣੇ ਬੜੇ ਔਖੇ ਹੁੰਦੇ ਔਰ ਵੱਜਦੇ ਆ, ਇਹ ਸੱਚ ਆ।
ਜਿਹੜੇ ਪਿਓ ਨੇ ਇੱਕ ਧੀ ਦੇ ਦਿੱਤੀ, ਪਿੱਛੇ ਕੀ ਹੋਰ ਕੀ ਚਾਹੀਦਾ?
ਮੈਨੂੰ ਵੀ ਇਹ ਲੱਗਦਾ, ਮੇਰੇ ਵੀ ਦੋ ਧੀਆਂ ਨੇ ਹਨਾ, ਤੇ ਮੈਨੂੰ ਇਹ ਲੱਗਦਾ ਮੇਰੇ ਘਰ ਵੀ ਇੱਕ ਧੀ ਨੇ ਆਉਣਾ, ਬੱਚੇ ਨੂੰ ਵਿਆਹੁਣਾ ਮੈਂ ਆਪਦੇ ਬੇਟੇ ਨੂੰ ਹਨਾ। ਤੇ ਜੇ ਤੁਸੀਂ ਪਿਓ ਨੇ ਆਪਦੀ ਕੁੜੀ ਨੂੰ ਪੜ੍ਹਾ ਲਿਖਾ ਦਿੱਤਾ, ਮਾਂ ਪਿਓ ਨੇ ਉਹਨੂੰ ਇਸ ਕਾਬਲ ਬਣਾਤਾ ਕਿ ਜੇ ਉਹ ਅਗਲੇ ਘਰੇ ਜਾਂਦੀ ਹੈ ਤਾਂ ਆਪਦੀ ਜੌਬ ਕਰੂਗੀ, ਸੈਟਲਮੈਂਟ ਆਪਦੀ, ਜਾਂ ਨਹੀਂ ਵੀ ਜੌਬ ਕਰੂਗੀ ਤੇ ਇੱਕ ਪੜ੍ਹਾ ਲਿਖਾ ਕੇ ਦੇਤਾ, ਤੇ ਇੱਕ 20 ਸਾਲਾਂ ਦੀ 22 ਸਾਲਾਂ ਦੀ ਕਰਕੇ ਧੀ ਨੂੰ ਕਿਸੇ ਦੂਜੇ ਘਰ ਦੇ ਵਿੱਚ ਦੇ ਦੇਣਾ, ਮੇਰੇ ਖਿਆਲ 'ਚ ਏਦੂ ਵੱਡਾ ਦੇਣ ਹੈ ਨਹੀਂ ਕਿਸੇ ਦਾ। ਤੇ ਫਿਰ ਕਿਸੇ ਦੀ ਫਰਿੱਜ, ਟੀਵੀ, ਕੂਲਰ ਜਾਂ ਗੱਡੀਆਂ ਦੇ ਨਾਲ ਤੁਹਾਡਾ ਕਿੰਨਾ ਕੁ ਸਮਾਂ ਨਿਕਲੂਗਾ? ਕਹਿੰਦੇ ਹੁੰਦੇ ਆਪਦਾ ਭਰਿਆ ਉਛਲਣਾ, ਕਿਸੇ ਦੇ ਦਿੱਤਿਆਂ ਨਾਲ ਨਾ ਕੋਈ ਕਿਸੇ ਦਾ ਕਦੀ ਢਿੱਡ ਭਰਿਆ। ਪਰ ਹਜੇ ਵੀ ਸਮਾਜ ਦੇ ਵਿੱਚ ਦਾਜ ਦੇ ਲੋਭੀ ਲੋਕ ਹੈਗੇ ਆ। ਮੈਂ ਬਹੁਤ ਖਬਰਾਂ ਸੁਣਦੀ ਹਾਂ, ਬਹੁਤ ਖਬਰਾਂ ਸੁਣਦੀ ਹਾਂ। ਕੁਛ ਕੁ ਦਿਨ ਹੋਇਆ, ਕੁੜੀ ਤਰਨ ਤਾਰਨ ਦੀ ਕੁੜੀ ਨੇ ਸੁਸਾਈਡ ਕੀਤਾ, ਇੱਕ ਸਿੱਖ ਕੁੜੀ ਨੇ ਸੁਸਾਈਡ ਕੀਤਾ, ਮੈਂ ਅਜੇ ਨਿਊਜ਼ ਦੇਖੀ ਆ। ਤੇ ਮੈਨੂੰ ਇਹ ਲੱਗਦਾ ਕਿ ਤੁਸੀਂ ਕਿਉਂ ਇਸ ਤਰ੍ਹਾਂ ਦਾ ਕੁਛ ਕਰਦੇ ਆ ਕਿ ਕੋਈ ਆਪਦੀ ਜਾਨ ਹੀ ਲੈ ਲਵੇ। ਵੈਸੇ ਜਾਨ ਲੈਣੀ ਨਾ ਔਖੀ ਬਹੁਤ ਆ, ਪਰ ਜਦੋਂ ਤਾਨੇ ਮਿਹਣੇ ਔਰਤ ਨੂੰ ਵੱਜਦੇ ਆ ਨਾ ਸਮਾਜ ਦੇ, ਤਾਂ ਉਹ ਔਰਤ ਨਾ ਦਿਮਾਗ ਤੋਂ ਘੱਟ ਸੋਚਦੀ ਹੈ, ਦਿਲ ਤੋਂ ਜ਼ਿਆਦਾ ਸੋਚਦੀ ਹੈ। ਇਮੋਸ਼ਨਲ ਹੁੰਦੀ ਹੈ ਔਰਤ, ਮੋਮ ਹੁੰਦੀ ਹੈ, ਛੇਤੀ ਪਿਘਲ ਜਾਂਦੀ ਹੈ। ਪਰ ਜਦੋਂ ਉਹਨੂੰ ਕੋਈ ਬਹੁਤ ਤਾਨੇ ਮਿਹਣੇ ਮਾਰਦਾ ਨਾ, ਤਾਂ ਸ਼ਾਇਦ ਕਈ ਵਾਰੀ ਤਾਂ ਸਟਰੋਂਗ ਹੁੰਦੇ ਆ ਦਿਮਾਗੀ ਤੌਰ ਤੇ ਝੱਲ ਜਾਂਦੇ ਆ, ਪਰ ਜਦੋਂ ਕੋਈ ਇਹੋ ਜਿਹਾ ਕਦਮ ਚੱਕ ਲੈਂਦੇ ਆ ਕਿ ਅਸਹਿਣ ਹੋ ਜਾਂਦਾ। ਤੇ ਦਾਜ ਦੇ ਲੋਭੀ ਲੋਕ ਆ ਜਿਹੜੇ ਹਜੇ ਵੀ ਧੀਆਂ ਦੀ ਬਲੀ ਜਿਹੜੇ ਚੜਾਉਂਦੇ ਆ। ਪਰ ਮੇਰੀ ਲੋਕਾਂ ਨੂੰ, ਉਹਨਾਂ ਨੂੰ ਇੱਕੋ ਹੀ ਬੇਨਤੀ ਆ, ਕਿਸੇ ਦੇ ਦਿੱਤਿਆਂ ਕਿਸੇ ਦਾ ਕੋਈ ਢਿੱਡ ਨਹੀਂ ਭਰਦਾ। ਆਪਦੇ ਘਰੇ ਕਮਾਓ, ਆਪਦੇ ਘਰੇ ਖਾਓ, ਆਪਦੇ ਪੁੱਤਰਾਂ ਨੂੰ ਜਿਵੇਂ ਕੋਈ ਇੱਕ ਬਾਪ ਆਪਦੀ ਧੀ ਨੂੰ ਕਾਬਲ ਬਣਾ ਕੇ ਤੁਹਾਡੇ ਘਰ ਭੇਜਦਾ ਨਾ, ਤਾਂ ਉਹਨਾਂ ਉਸ ਬਾਪ ਦੀ ਵੀ ਐਕਸਪੈਕਟੇਸ਼ਨਸ ਹੁੰਦੀਆਂ ਨੇ ਕਿ ਜਿਹੜਾ ਮੈਂ ਜਵਾਈ ਲੱਭਿਆ, ਪੁੱਤ ਲੱਭਿਆ, ਉਹ ਵੀ ਕਾਬਲ ਹੋਵੇ, ਤਾਂ ਜੋ ਮੈਂ ਮੇਰੀ ਧੀ ਨੂੰ ਜਿਵੇਂ ਮੈਂ ਪਾਲਿਆ ਤੇ ਉਹ ਵੀ ਮੇਰੀ ਧੀ ਨੂੰ ਉਸੇ ਤਰ੍ਹਾਂ ਪਾਲੇ।
ਬਿਲਕੁਲ। ਅੱਛਾ, ਜਿਵੇਂ ਕਈ ਤਰ੍ਹਾਂ ਦੇ ਸਵਾਲ ਹੁੰਦੇ ਆ ਕਿ ਵੀ ਜਿਵੇਂ ਪਹਿਲਾਂ ਇੱਕ ਸਮਾਂ ਸੀਗਾ ਕਿ ਵੀ ਕੁੜੀਆਂ ਦੇ ਵਿੱਚ ਇੱਕ ਸਹਿਣਸ਼ੀਲਤਾ ਹੁੰਦੀ ਸੀਗੀ, ਕੋਈ ਕਦਮ ਚੁੱਕਣਾ 100 ਵਾਰੀ ਸੋਚਣਾ ਕਿ ਵੀ ਸਭ ਤੋਂ ਪਹਿਲਾਂ ਆਂਢ ਗੁਆਂਢ ਦਾ ਹੁੰਦਾ ਸੀ ਕਿ ਆਂਢ ਗੁਆਂਢ ਕੀ ਕਹੇਗਾ, ਕੱਲ੍ਹ ਨੂੰ ਪਿਓ ਦੀ ਪੱਗ 'ਤੇ ਗੱਲ ਆਏਗੀ, ਪਿਓ ਨੂੰ ਸਵਾਲ ਕਰਨਗੇ, ਅਸੀਂ ਪਿੰਡ 'ਚ ਕਿਵੇਂ ਵਿਚਰਨਾ, ਇਹ ਗੱਲ ਆ ਜਾਂਦੀ ਸੀ ਮਨ ਦੇ ਵਿੱਚ। ਪਰ ਹੁਣ ਕਹਿੰਦੇ ਕਈ ਕੁੜੀਆਂ ਦੇ ਮਨ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਆਉਂਦੀ ਕਿ ਸਮਾਜ ਕੀ ਕਹੇਗਾ, ਪਿੰਡ ਕੀ ਕਹੇਗਾ, ਮਾਂ ਪਿਓ ਕੀ ਕਹਿਣਗੇ। ਉਹਨਾਂ ਨੂੰ ਇਹ ਹੁੰਦਾ ਕਿ ਵੀ ਕੋਈ ਗੱਲ ਨਹੀਂ, ਅਸੀਂ ਆਜ਼ਾਦ ਦੇਸ਼ 'ਚ ਰਹਿ ਰਹੇ ਹਾਂ, ਆਜ਼ਾਦੀ ਹੈ, ਅਸੀਂ ਜੋ ਮਰਜ਼ੀ ਕਰ ਸਕਦੇ ਹਾਂ। ਹੁਣ ਪਹਿਲਾਂ ਵਾਲਾ ਡਰ ਹੁਣ ਮੁੱਕ ਗਿਆ ਕਹਿੰਦੇ। ਐਵੇਂ ਦੀ ਕੋਈ ਹੈਗੀ ਹੈ ਕੋਈ ਚੀਜ਼?
ਵੈਸੇ ਡਰ ਤਾਂ ਮੁੱਕਿਆ, ਇਹਦੇ 'ਚ ਕੋਈ ਸ਼ੱਕ ਨਹੀਂ, ਡਰ ਮੁੱਕਿਆ ਬੱਚਿਆਂ ਦੇ ਵਿੱਚ ਬਹੁਤ। ਤੇ ਜਿਹੜੀ ਤੁਸੀਂ ਇੱਕ ਗੱਲ ਕਹੀ ਹੈ ਕਿ ਸਹਿਣ ਸ਼ਕਤੀ, ਮੈਨੂੰ ਐਂ ਲੱਗਦਾ ਖੂਨ ਹੀ ਸਫੇਦ ਹੋ ਗਿਆ, ਸਹਿਣ ਸ਼ਕਤੀ ਨਹੀਂ ਰਹੀ ਬੱਚਿਆਂ ਦੇ ਵਿੱਚ ਬਹੁਤ ਘੱਟ।
ਇਹ ਨਾਵਲ ਵੀ ਆ ਚਿੱਟਾ ਲਹੂ।
ਹਾਂ, ਚਿੱਟਾ ਲਹੂ, ਸੱਚੀ ਖੂਨ ਸਫੈਦ ਹੋ ਗਿਆ। ਸਾਡੇ ਨਾ ਮੰਮੀ ਜਦੋਂ ਨਿੱਕੇ ਹੁੰਦੇ ਕਈ ਵਾਰੀ ਗੱਲਾਂ ਕਰਦੇ ਹੁੰਦੇ, ਕਹਿੰਦੇ ਅੱਜ ਕੱਲ੍ਹ ਤਾਂ ਨਾ ਲੋਕਾਂ ਦਾ ਖੂਨ ਹੀ ਸਫੇਦ ਹੋ ਗਿਆ, ਤੇ ਅਸੀਂ ਕਹਿ ਦਿੰਦੇ ਮੰਮੀ ਖੂਨ ਤਾਂ ਲਾਲ ਹੁੰਦਾ ਤੇ ਸਫੈਦ ਕਿਵੇਂ ਹੋ ਗਿਆ?
ਹੂੰ ਹੂੰ
ਤੇ ਅੱਜ ਜਦੋਂ ਹੁਣ ਇਹਨਾਂ ਗੱਲਾਂ ਦੀ ਸਮਝ ਆ ਰਹੀ ਹੈ ਨਾ ਕਿ ਵਾਕਿਆ ਖੂਨ ਕਿਵੇਂ ਸਫੈਦ ਹੁੰਦਾ, ਵਾਕਿਆ ਡਰ ਨਹੀਂ ਬੱਚਿਆਂ ਨੂੰ ਬਹੁਤ ਘੱਟ।
ਹੂੰ ਹੂੰ
ਚੰਗੇ ਘਰਾਂ ਦੇ ਵਿੱਚ ਹੈ ਬੱਚੇ ਜਿਨ੍ਹਾਂ ਨੂੰ ਡਰ ਵੀ ਹੈ ਪੇਰੈਂਟਸ ਦਾ, ਪਰ ਕਈ ਵਾਰੀ ਮੈਂ ਜਿਵੇਂ Chandigarh ਰਹਿੰਦੀ ਹਾਂ, ਮੈਂ ਇੱਥੇ ਕੁੜੀਆਂ ਨੂੰ ਆਇਆਂ ਨੂੰ ਦੇਖਦੀ ਹਾਂ ਹਨਾ, ਤੇ ਪੇਰੈਂਟਸ ਭੇਜਦੇ ਆ ਪੜ੍ਹਨ ਲਿਖਣ ਦੇ ਲਈ, ਤੇ ਇੱਥੇ ਕੀ ਕੁਛ ਆ।
ਹੂੰ ਹੂੰ
ਮੈਂ ਕੁੜੀਆਂ ਨੂੰ ਵੇਖਿਆ ਬੀਅਰ ਦੀਆਂ ਠੇਕਿਆਂ 'ਤੇ ਵੀ ਕੁੜੀਆਂ ਖੜ੍ਹੀਆਂ ਹੁੰਦੀਆਂ, ਮੈਂ ਆਪਦੀ ਅੱਖੀਂ ਕੁੜੀਆਂ ਨੂੰ ਸਿਗਰਟ ਪੀਂਦਿਆਂ ਵੀ ਦੇਖਿਆ, ਤੇ ਇੱਥੇ ਗੱਡੀਆਂ ਦੇ ਵਿੱਚ ਫਿਰਦੇ ਤੁਰਦੇ ਵੀ ਕੁੜੀਆਂ ਨੂੰ ਵੇਖਿਆ ਮੈਂ।
ਹੂੰ ਹੂੰ।
ਅਸੀਂ ਡੇਲੀ ਰੂਟੀਨ।
ਇਹ ਸਾਡੇ ਪਿੰਡਾਂ ਦੀਆਂ ਕੁੜੀਆਂ ਨੇ, ਜਾਂ ਕਈ ਲੋਕ ਇਹ ਵੀ ਕਹਿ ਦਿੰਦੇ ਕਿ ਸਾਡੇ ਪਿੰਡਾਂ ਦੀਆਂ ਕੁੜੀਆਂ ਤਾਂ ਬੜੀਆਂ ਸਿਆਣੀਆਂ ਨੇ, ਇਹ ਤੇ ਬਾਹਰਲੇ ਜਿਹੜੇ ਆ ਰਹੇ ਨੇ ਹੋਰ ਸਟੇਟਾਂ ਤੋਂ, ਉਹਨਾਂ ਨੂੰ ਸਿਗਰਟਾਂ ਪੀਣ ਦਾ ਸ਼ੌਂਕ ਹੁੰਦਾ, ਉਹਨਾਂ ਨੂੰ ਦਾਰੂ ਪੀਣ ਦਾ ਜ਼ਿਆਦਾ ਸ਼ੌਂਕ ਹੁੰਦਾ, ਵੀ ਉਹ ਆ ਕੇ ਸਾਡੀ ਕੁੜੀਆਂ ਨੂੰ ਬਦਨਾਮ ਕਰ ਰਹੇ ਨੇ। ਐਵੇਂ ਦੀ ਵੀ ਕੋਈ ਗੱਲ ਹੈਗੀ ਹੈ?
ਨਹੀਂ, ਮੈਨੂੰ ਲੱਗਦਾ ਮਿਕਸ ਬੱਚੇ ਹੀ ਆ। ਮੈਂ ਨਹੀਂ ਇਹ ਕਹੂੰਗੀ ਕਿ ਕੋਈ ਹੋਰ ਸਟੇਟ ਜਾਂ ਮਤਲਬ ਉਹ ਉਸ ਸਟੇਟ ਦੀ ਆ, ਮੈਂ ਕਿਸੇ ਸਟੇਟ ਦੀ ਗੱਲ ਨਹੀਂ ਕਰੂੰਗੀ, ਬਟ ਮੈਂ ਇਹ ਗੱਲ ਕਹੂੰਗੀ ਕਿ ਮੈਂ ਆਪਦੇ ਅੱਖੀਂ ਦੇਖਿਆ ਕੁੜੀਆਂ ਨੂੰ।
ਹੂੰ ਹੂੰ ਹੂੰ
ਪਿੰਡਾਂ ਸ਼ਹਿਰਾਂ ਦੀ ਗੱਲ ਨਹੀਂ ਗੀ, ਗੱਲ ਬੱਚਿਆਂ ਦੀ ਆਜ਼ਾਦੀ ਦੀ ਹੈ, ਗੱਲ ਬੱਚਿਆਂ ਦੀ ਸਹਿਣਸ਼ੀਲਤਾ ਦੀ ਹੈ, ਗੱਲ ਬੱਚਿਆਂ 'ਤੇ ਡਰ ਦੀ ਹੈ।
ਹੂੰ ਹੂੰ ਹੂੰ
ਇਹ ਸਹਿਣਸ਼ੀਲਤਾ ਵੀ ਖਤਮ ਆ, ਡਰ ਵੀ ਖਤਮ ਹੈ। ਜਿਹੜੇ ਬੱਚੇ ਅੱਜ ਵੀ ਡਰਦੇ ਆ, ਜਿਹੜੇ ਹੁਣ ਮੰਨ ਲਓ ਮੈਂ ਕੁੜੀਆਂ ਦੀ ਗੱਲ ਕੀਤੀ ਹੈ, ਜਿਵੇਂ SSP Mohali ਜਾਂ SSP Chandigarh, ਜਾਂ ਜਿਹੜੀਆਂ ਔਰਤਾਂ ਕਾਮਯਾਬ ਔਰਤਾਂ ਨੇ, ਜਿਹੜੀਆਂ ਅੱਜ ਦੀ ਟਾਈਮ ਦੇ ਵਿੱਚ ਕਾਮਯਾਬ ਔਰਤਾਂ, ਉਹ ਅੱਜ ਵੀ ਮੇਰੇ ਖਿਆਲ 'ਚ ਡਰਦੀਆਂ, ਅੱਜ ਵੀ ਡਰਦੀਆਂ ਨੇ।
ਹੂੰ ਹੂੰ ਹੂੰ
ਤੇ ਜਿਹੜਾ ਪੇਰੈਂਟਸ ਦਾ ਡਰ ਹੁੰਦਾ ਤੇ ਸ਼ਰਮ ਹੁੰਦੀ ਹੈ ਨਾ ਅੱਖਾਂ ਦੇ ਵਿੱਚ, ਉਹ ਜੇ ਰਹੇ ਤਾਂ ਬੱਚਾ ਜ਼ਰੂਰ ਕਾਮਯਾਬ ਹੁੰਦਾ।
ਹੂੰ
ਅੱਜ ਕੱਲ੍ਹ ਹੁਣ ਬਾਹਰ ਕਿਉਂ ਜਾ ਰਹੇ ਆ ਬੱਚੇ?
ਹੂੰ ਹੂੰ
ਬਾਹਰ ਵੀ ਇਸੇ ਮਾਪੇ ਡਰਦੇ ਹੀ ਭੇਜ ਰਹੇ ਹਨ, ਪਰ ਉੱਥੇ ਵੀ ਬਹੁਤ ਕੁਛ ਆ, ਉੱਥੇ ਵੀ ਇਹੀ ਕੁਛ ਆ।
ਹੂੰ ਹੂੰ।
ਮੈਨੂੰ ਲੱਗਦਾ ਸੋਚ ਹੀ ਚੇਂਜ ਹੋ ਚੁੱਕੀ ਹੈ ਲੋਕਾਂ ਦੀ।
ਤੁਸੀਂ ਕੁੜੀਆਂ ਦੀ ਆਜ਼ਾਦੀ ਲਈ ਲੜਦੇ ਹੋ, ਕੁੜੀਆਂ ਦੀ ਆਜ਼ਾਦੀ ਲਈ ਆਪਣਾ ਪਹਿਰਾ ਦਿੰਦੇ ਹੋ ਕਿ ਵੀ ਕੁੜੀਆਂ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ। ਕਿਸ ਤਰ੍ਹਾਂ ਦੀ ਆਜ਼ਾਦੀ ਹੋਣੀ ਚਾਹੀਦੀ ਹੈ ਉਹਨਾਂ ਨੂੰ? ਕੀ ਆਜ਼ਾਦੀ ਉਹਨਾਂ ਦੇ ਲਈ ਹੋਣੀ ਚਾਹੀਦੀ ਹੈ ਕਿ ਵੀ ਉਹ ਨਿੱਘੇ ਤੌਰ ਦੇ ਉੱਤੇ ਮਾਣ ਸਕਣ ਉਸ ਚੀਜ਼ ਨੂੰ?
ਮੈਂ ਕਹਿੰਦੀ ਕੁੜੀਆਂ ਨੂੰ ਆਜ਼ਾਦੀ ਹੋਣੀ ਚਾਹੀਦੀ ਆ। ਮਰਦ ਪ੍ਰਧਾਨ ਸਮਾਜ ਆ ਕਹਿੰਦੇ ਅੱਜ ਵੀ।
ਹੂੰ
ਜੇ ਕੁੜੀ ਪੜ੍ਹ ਲਿਖ ਕੇ ਪਾਇਲਟ ਬਣਦੀ ਹੈ, ਕੁੜੀ ਪੜ੍ਹ ਲਿਖ ਕੇ ਆਫੀਸਰ ਬਣਦੀ ਹੈ, ਉਹ ਵੀ ਤਾਂ ਆਜ਼ਾਦ ਹੀ ਹੁੰਦੀ ਆ।
ਹੂੰ ਹੂੰ
ਉਹਦੇ ਪੇਰੈਂਟਸ ਉਹਨੂੰ ਬਹੁਤ ਦੂਰ ਦੂਰ ਤੱਕ ਪੜ੍ਹਨ ਲਈ ਭੇਜਦੇ ਆ, ਆਜ਼ਾਦੀ ਦਿੰਦੇ ਆ ਤਾਂ ਹੀ ਜਾਂਦੀ ਹੈ।
ਹੂੰ ਹੂੰ
ਕੋਈ ਪੇਰੈਂਟਸ ਉਹਦੇ ਨਾਲ 24 ਘੰਟੇ ਨਹੀਂ ਬੱਝੇ ਹੁੰਦੇ ਕਿ ਜੇ ਉਹ ਪਾਇਲਟ ਬਣੀ ਆ ਤੇ ਉਹਦਾ ਪਾਪਾ ਜਾਂ ਉਹਦੀ ਮਾਂ ਜਾਂ ਉਹਦਾ ਭਰਾ ਉਹਦੇ ਨਾਲ ਬੱਝੇ ਸੀ, ਉਹ ਤਾਂ ਪਾਇਲਟ ਬਣੀ ਹੈ।
ਹੂੰ ਹੂੰ
ਨਹੀਂ, ਜੇ ਪੇਰੈਂਟਸ ਨੇ ਕੁੜੀਆਂ ਨੂੰ ਆਜ਼ਾਦੀ ਦਿੱਤੀ ਹੈ, ਮੈਂ ਕਹਿੰਦੀ ਹਾਂ ਕਿ ਇੱਕ ਪਿਓ ਜਦੋਂ ਪਿੰਡ ਦੇ ਵਿੱਚੋਂ ਕੁੜੀ ਨੂੰ ਕੈਨੇਡਾ ਭੇਜਦਾ ਜਾਂ ਕੁੜੀ ਨੂੰ Chandigarh ਭੇਜਦਾ, ਹੈ ਨਾ, ਜਦੋਂ ਅਸੀਂ ਸੂਟਾਂ 'ਚ ਹੀ ਆਏ ਸੀ ਨਾ ਪਿੰਡੋਂ, ਤਾਂ ਮੇਰੇ ਖਿਆਲ 'ਚ ਇੱਥੇ ਉਹੋ ਜਿਹਾ ਪਹਿਰਾਵਾ ਹੀ ਰੱਖਣਾ ਚਾਹੀਦਾ ਜੀ।
ਹੂੰ ਹੂੰ। ਇਹ ਵੈਸੇ ਤੁਸੀਂ ਬਹੁਤ ਵੱਡੀ ਗੱਲ ਕਹੀ ਹੈ। ਇੱਕ ਟਾਈਮ ਸੀਗਾ ਜਿਹੜਾ ਉਹੀ ਪਿਓ ਹੁੰਦਾ ਸੀਗਾ ਕਦੇ ਹੱਟੀ ਤੇ ਨਹੀਂ ਭੇਜਦਾ ਸੀ ਧੀ ਨੂੰ, ਅੱਜ ਉਹੀ ਪਿਓ ਬਾਹਰਲੇ ਮੁਲਕਾਂ ਤੱਕ ਭੇਜੀ ਜਾ ਰਿਹਾ।
ਹਾਂ,
ਮਤਲਬ ਇੱਕ ਡਿਵੈਲਪ ਹੋਈ ਹੈ ਇੱਕ ਚੀਜ਼ ਤੇ ਇੱਕ ਵੱਖਰੀ ਉਹ ਗੱਲ ਮਿਸਾਲ ਬਣੀ ਹੈ ਕਿ ਜਿਹੜਾ ਪਿਓ ਨੂੰ ਡਰ ਹੁੰਦਾ ਸੀ ਕਿ ਵੀ ਸਾਡੀ ਧੀ ਉੱਥੇ ਜਾਏਗੀ, ਸੁਰੱਖਿਅਤ ਹੈ ਜਾਂ ਨਹੀਂ, ਬਾਹਰਲੇ ਮੁਲਕਾਂ ਤੱਕ ਉਹਨਾਂ ਨੇ ਹੁਣ ਕੁੜੀਆਂ ਨੂੰ ਭੇਜਿਆ ਹੈ ਜਿਨ੍ਹਾਂ ਦੇ ਉੱਤੇ ਵਿਸ਼ਵਾਸ ਹੈ ਆਪਣੇ ਬੱਚਿਆਂ ਦੇ ਉੱਤੇ।
ਨਹੀਂ ਦੇਖੋ ਪਤਾ ਕੀ ਆ, ਪਿਓ ਜਿਹੜਾ ਹੁੰਦਾ ਨਾ, ਜਿਵੇਂ ਹੁਣ ਮੇਰੇ ਪਾਪਾ ਅਨਪੜ੍ਹ ਸੀ, ਮੇਰੀ ਮਾਂ ਅਨਪੜ੍ਹ ਸੀ, ਪਿਓ ਨੂੰ ਇਹ ਹੁੰਦਾ ਕਿ ਮੈਂ ਸਾਰੀ ਜ਼ਿੰਦਗੀ ਮਿੱਟੀ 'ਚ ਮਿੱਟੀ ਹੋਇਆ, ਮੇਰੇ ਜਿਹੜੇ ਧੀਆਂ ਪੁੱਤ ਨੇ ਨਾ ਉਹ ਚੰਗੀ ਜ਼ਿੰਦਗੀ ਜਿਉਣ, ਉਹ ਪੜ੍ਹ ਲਿਖ ਜਾਣ, ਉਹ ਆਪਦੇ ਪੈਰਾਂ ਸਿਰ ਖੜ੍ਹੇ ਹੋਣ, ਹੈ ਨਾ।
ਹੂੰ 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 ਹੂੰ
ਅਤੇ ਵੀ ਮੇਰਾ ਬੱਚਾ, ਜੇ ਮੈਂ ਅੱਜ ਮਿੱਟੀ 'ਚ ਮਿੱਟੀ ਆ ਨਾ, ਤਾਂ ਮੇਰਾ ਬੱਚਾ ਮਿੱਟੀ 'ਚ ਮਿੱਟੀ ਨਾ ਹੋਵੇ, ਉਹ ਇੱਕ ਚੰਗੀ।
ਹੂੰ
ਹਰ ਪਿਓ ਦੀ ਪਤਾ ਕੀ ਹੁੰਦੀ ਹੈ, ਮੈਂ ਆਮ ਹੀ ਸੁਣੀ ਹੈ ਕਹਾਵਤ, ਮੇਰੇ ਪਾਪਾ ਮੈਨੂੰ ਕਹਿੰਦੇ ਹੁੰਦੇ ਸੀ ਕਿ ਮੈਂ ਚਾਹੁੰਦਾ ਕਿ ਮੇਰੀ ਧੀ ਅਫਸਰ ਬਣੇ।
ਹੂੰ ਹੂੰ ਹਾਂ ਹੂੰ
ਹਰ ਪਿਓ ਕਹਿੰਦਾ ਨਾ, ਅਨਪੜ੍ਹ ਵੀ ਹੋਊਗਾ, ਉਹ ਕਹਿੰਦਾ ਕਿ ਮੇਰੀ ਧੀ ਅਫਸਰ ਬਣੇ, ਮੇਰਾ ਪੁੱਤ ਅਫਸਰ ਬਣੇ, ਹੈ ਨਾ।
ਹੂੰ ਹੂੰ
ਅਤੇ ਮੈਂ ਕਹਿ ਦਿੰਦੀ ਅੱਗੋਂ ਬੜਾਈ, ਮੈਂ ਕਿਹਾ ਆਹੋ ਪਾਪਾ ਹੈਗੀ ਆ ਮੈਂ DC ਦੀ ਧੀ, ਵੀ ਜਿਹੜੀ ਮੈਂ ਅਫਸਰ ਬਣੂੰਗੀ, ਹੈ ਨਾ।
ਹੂੰ ਹੂੰ
ਪਰ ਨਹੀਂ, ਮਤਲਬ ਹਰ ਅਨਪੜ੍ਹ, ਹਰ ਪੜ੍ਹੇ ਲਿਖੇ ਪਿਓ ਦਾ ਇਹ ਹੁੰਦਾ ਕਿ ਮੇਰਾ ਬੱਚਾ ਜਿਹੜਾ ਉਹ ਅਫਸਰ ਬਣੇ, ਹੈ ਨਾ। ਅਤੇ ਪਰ ਜਦੋਂ ਕੁੜੀਆਂ ਕੁਛ ਇੱਦਾਂ ਦੇ ਗਲਤ ਕੰਮ ਕਰ ਜਾਂਦੀਆਂ, ਹੈ ਨਾ, ਅਤੇ ਮੇਰੇ ਖਿਆਲ ਦੇ ਵਿੱਚ ਪਿਓ ਦਾ ਦਿਲ ਜਾਣਦਾ ਜਾਂ ਮਾਂ ਦਾ,
ਹੂੰ ਹੂੰ ਪਿਓ ਦਾ ਦਿਲ ਵੀ ਜਾਣਦਾ, ਬਾਕੀ ਬੱਚਿਆਂ ਦਾ ਵੀ ਦਿਲ ਟੁੱਟਦਾ ਕਿ ਵੀ ਉਹਨਾਂ ਦੇ ਕਰਕੇ ਅਸੀਂ ਹਿਊਮੀਲੀਏਟ ਹੋ ਰਹੇ ਹਾਂ, ਅਸੀਂ ਪਰੇਸ਼ਾਨ ਹੋ ਰਹੇ ਹਾਂ, ਕਿਉਂਕਿ ਉਹਨਾਂ ਨੇ ਵਿਸ਼ਵਾਸ ਤੋੜਿਆ, ਸਾਡੇ ਮਾਂ ਪਿਓ ਸਾਡੇ ਤੇ ਵਿਸ਼ਵਾਸ ਨਹੀਂ ਕਰਨਗੇ।
ਇਹ ਗੱਲ ਤਾਂ ਹੈਗੀ ਆ। ਅਤੇ ਜੇ ਘਰ ਦੇ ਵਿੱਚ ਇੱਕ ਬੱਚਾ ਗਲਤੀ ਕਰਦਾ ਨਾ, ਤੇ ਸਾਰਿਆਂ 'ਤੇ ਸ਼ਿਕੰਜੇ ਕਸੇ ਜਾਂਦੇ ਆ।
ਹੂੰ
ਇਹ ਚੀਜ਼ ਆ, ਇੱਕ ਦੀ ਗਲਤੀ ਸਾਰੇ ਜਣੇ ਭੁਗਤਦੇ ਆ, ਹੈ ਨਾ। ਅਤੇ ਇੱਕ ਚੀਜ਼ ਹੋਰ ਆ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ।
ਹੂੰ
ਜਦੋਂ ਅਸੀਂ ਨਿੱਕੇ ਹੁੰਦੇ ਸੀ ਨਾ, ਜੇ ਸਾਥੋਂ ਕੋਈ ਗਲਤੀ ਹੁੰਦੀ ਸੀ, ਕੋਈ ਵੀ ਗਲਤੀ ਹੁੰਦੀ ਸੀ, ਕਿਸੇ ਦੇ ਸਾਹਮਣੇ ਵੀ ਹੁੰਦੀ ਸੀ, ਤੇ ਸਾਡੀ ਮੰਮੀ ਨਾ ਸਾਨੂੰ ਅੰਦਰ ਮਾਰ ਕੇ ਝਿੜਕਦੀ ਸੀ।
ਹੂੰ ਹੂੰ ਹੂੰ
ਤੁਹਾਡੇ ਨਾਲ ਵੀ ਹੋਇਆ ਹੋਣਾ ਸ਼ਾਇਦ।
ਬਿਲਕੁਲ।
ਕਿਸੇ ਦੇ ਸਾਹਮਣੇ ਨਹੀਂ ਸੀ ਕੁੱਟਦੇ ਮਾਰਦੇ, ਕਿਉਂਕਿ ਇਹ ਚੀਜ਼ ਮੈਂ ਪੇਰੈਂਟਸ ਨੂੰ ਕਹੂੰਗੀ ਕਿ ਜੇ ਕਿਸੇ ਵੇਲੇ ਬੱਚੇ ਗਲਤੀਆਂ ਕਰਦੇ ਆ, ਅੰਦਰ ਬਹਿ ਕੇ ਇਕੱਲੇ ਨੂੰ ਸਮਝਾਓ।
ਹੂੰ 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 ਹੂੰ
ਜੇ ਕੋਈ ਗਲਤੀ ਕਰਦਾ ਨਾ, ਭਾਵੇਂ ਮੈਂ ਆ, ਤੁਸੀਂ ਆ, ਕੋਈ ਵੀ ਆ, ਗਲਤੀ ਤਾਂ ਕਿਸੇ ਉਮਰ ਦੇ ਵਿੱਚ ਵੀ ਕਿਸੇ ਤੋਂ ਹੋ ਸਕਦੀ ਆ, ਕੋਈ ਰੱਬ ਨਹੀਂ ਹੁੰਦਾ।
ਹੂੰ
ਜਿਹੜਾ ਤੁਸੀਂ ਇੱਕ ਬੱਚਿਆਂ ਨੂੰ ਮਤਲਬ ਡਾਇਰੈਕਟਲੀ ਲੋਕਾਂ ਦੇ ਸਾਹਮਣੇ ਜਦੋਂ ਕਹਿੰਦੇ, ਤਾਂ ਫਿਰ ਨਾ ਉਹ ਬੱਚਾ ਅੰਦਰ ਹੀ ਅੰਦਰ ਇੱਦਾਂ ਹੋ ਜਾਂਦਾ ਕਿ ਮੇਰੀ ਬੇਇੱਜ਼ਤੀ ਕੀਤੀ ਹੈ, ਬੇਇੱਜ਼ਤੀ ਕੀਤੀ ਹੈ ਮੇਰੀ, ਅਤੇ ਵੀ ਮੈਨੂੰ ਇਨਸਲਟ ਫੀਲ ਹੋਈ।
ਹੂੰ ਹੂੰ
ਅਤੇ ਕੁੜੀ ਥੋੜ੍ਹੀ ਜਿਹੀ ਸੈਂਸਟਿਵ ਹੁੰਦੀ ਹੈ ਇਹਨਾਂ ਮਾਮਲਿਆਂ ਦੇ ਵਿੱਚ, ਹੈ ਨਾ। ਪਰ ਜਦੋਂ ਕੋਈ ਕੁੜੀ ਜਾਂ ਮੁੰਡਾ ਗਲਤੀ ਕਰਦੇ, ਹਾਲਾਂਕਿ ਮੈਨੂੰ ਲੱਗਦਾ ਮੁੰਡਾ ਗਲਤੀ ਕਰੇ ਨਾ ਤੇ ਹਜੇ ਘੱਟ ਫੀਲ ਹੁੰਦਾ ਪਿਓ ਨੂੰ, ਪਰ ਜਦੋਂ ਕੋਈ ਧੀ ਗਲਤੀ ਕਰਦੀ ਹੈ ਨਾ, ਤੇ ਮੈਂ ਕਹਿੰਦੀ ਹਾਂ ਵੀ ਉਹ ਝੱਲਣੀ ਬਹੁਤ ਔਖੀ ਹੁੰਦੀ ਆ ਪਿਓ ਤੋਂ।
ਹੂੰ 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 ਹੂੰ
ਤੇ ਪਿਓ ਹੀ ਆਜ਼ਾਦੀ ਦਿੰਦਾ, ਮਾਂ ਹਜੇ ਰੋਕਦੀ ਆ।
ਹੂੰ ਹੂੰ
ਮੈਨੂੰ ਇੰਨਾ ਪਤਾ ਕਿ ਜਦੋਂ ਕਿਤੇ ਕੁੜੀਆਂ ਨੂੰ ਬਾਹਰ ਭੇਜਣਾ ਨਾ, ਮੈਂ 6 ਦੇ ਵਿੱਚ ਹੋਸਟਲ 'ਚ ਗਈ ਹਾਂ, ਬਹੁਤ ਛੋਟੀ, ਤੇ ਮੇਰੀ ਮੰਮੀ ਕਹਿੰਦੀ ਹੁੰਦੀ ਸੀ ਵੀ ਨਹੀਂ, ਹੋਸਟਲ 'ਚ ਨਹੀਂ ਭੇਜਣਾ, ਆਪਦੇ ਕੋਲ ਰੱਖਣਾ।
ਅੱਛਾ।
ਨਹੀਂ, ਮੇਰੇ ਪਾਪਾ ਨੇ ਕਹਿਣਾ ਕੋਈ ਗੱਲ ਨਹੀਂ,
ਵੀ ਜ਼ਮਾਨਾ ਠੀਕ ਨਹੀਂ ਹੈ, ਇਹ ਤਰ੍ਹਾਂ ਦੇ ਸਵਾਲ ਆਉਂਦੇ ਆ ਜਾਂ ਕੁੜੀਆਂ ਲਈ ਖਾਸ ਤੌਰ ਦੇ ਉੱਤੇ।
ਹਾਂ ਵੀ ਇਹਨਾਂ ਨੇ ਵੀ ਇਹਨਾਂ ਨੇ ਬੱਸਾਂ ਦੇ ਵਿੱਚ ਜਾਣਾ ਬੱਚਿਆਂ ਨੇ, ਹਨਾ, ਤੇ ਵੀ ਚੱਲ ਕੋਈ ਗੱਲ ਨਹੀਂ ਆਪਾਂ ਕੁੜੀ ਨੂੰ।
ਹੂੰ
ਤੇ ਮੇਰੀ ਮੰਮੀ ਨੇ ਕਹਿਣਾ ਨਹੀਂ ਕੋਈ ਗੱਲ ਨਹੀਂ, ਆਪਾਂ ਆਪਦੇ ਕੋਲੇ ਰੱਖ ਕੇ ਪੜ੍ਹਾਵਾਂਗੇ।
ਹੂੰ
ਤੇ ਮੇਰੇ ਪਿਓ ਨੇ ਨਾ, ਮਤਲਬ ਜਿਹੜੀ ਧੀ ਦੀ ਅਟੈਚਮੈਂਟ ਹੁੰਦੀ ਹੈ ਨਾ, ਉਹ ਪਿਓ ਨਾਲ ਜ਼ਿਆਦਾ ਹੁੰਦੀ ਹੈ, ਹਨਾ, ਤੇ ਹੋਸਟਲ ਭੇਜਿਆ, ਹਨਾ, ਤੇ ਚਲੋ ਆਪਦਾ ਪੜ੍ਹੇ ਲਿਖੇ ਅੱਜ ਠੀਕ ਆ ਜਿੱਥੇ ਕੁ ਹੈਗੇ ਆ, ਹਨਾ।
ਹੂੰ ਹੂੰ
ਤੇ ਪਰ ਜਦੋਂ ਮੈਂ ਇੱਥੇ ਚੰਡੀਗੜ੍ਹ ਦੇਖਦੀ ਆ ਨਾ, ਜਦੋਂ ਅਸੀਂ ਹੋਸਟਲਾਂ 'ਚ ਗਏ ਸੀ, ਸਾਡੇ ਪਿਓ ਨੇ ਸਾਨੂੰ, ਮਾਂ ਨੇ ਸਾਨੂੰ ਭੇਜਿਆ ਸੀ, ਪਰ ਇੱਥੇ ਸੱਚੀ ਹਾਲਾਤ ਬਹੁਤ ਖਰਾਬ ਆ।
ਹੂੰ ਹੂੰ
ਇੱਥੇ ਮੈਨੂੰ ਨਹੀਂ ਇਸ ਚੀਜ਼ ਦੀ ਸਮਝ ਆਈ ਕਿ ਇੱਕਦਮ ਕੀ ਹੋ ਜਾਂਦਾ ਬੱਚਿਆਂ ਨੂੰ।
ਹੂੰ
ਫਿਰ ਆਪਾਂ ਗੱਲ ਕਰਦੇ ਹਾਂ ਸੋਸ਼ਲ ਮੀਡੀਆ ਦੀ।
ਹੂੰ
ਵਾਕਿਆ ਹੀ ਜੇ ਲੋਕੀ ਕਹਿੰਦੇ ਆ ਕਿ ਜੇ ਸੋਸ਼ਲ ਮੀਡੀਆ 'ਤੇ ਇੱਦਾਂ ਦਾ ਕੁਛ ਆਇਆ ਤਾਂ ਨਾ ਦੇਖੋ, ਕਹਿੰਦੇ ਆ ਨਾ, ਪਰ ਕਈ ਵਾਰੀ ਆ ਹੀ ਜਾਂਦਾ ਤੇ ਮਾੜਾ ਜਿਹਾ ਤੁਸੀਂ ਸਵੈਪ ਵੀ ਕਰਦੇ ਆ ਨਾ, ਤਾਂ ਉਹੀ ਚੀਜ਼ ਦੁਬਾਰਾ ਆਉਣ ਲੱਗ ਜਾਂਦੀ ਹੈ ਤੁਹਾਡੇ ਸੋਸ਼ਲ ਮੀਡੀਆ 'ਤੇ। ਕਈ ਵਾਰੀ ਮੈਂ ਇੱਕ ਚੀਜ਼ ਦੇਖੀ ਹੈ ਕਿ ਜੇ ਤੁਸੀਂ ਉਦਾਸ ਆ ਨਾ, ਮੈਂ ਆਪਦੀ ਗੱਲ ਕਰਦੀ ਹਾਂ, ਜੇ ਤੁਸੀਂ ਕਿਸੇ ਵੇਲੇ ਉਦਾਸ ਆ ਜਾਂ ਖੁਸ਼ ਆ, ਤਾਂ ਤੁਹਾਨੂੰ ਉੱਦਾਂ ਦੀਆਂ ਚੀਜ਼ਾਂ ਹੀ ਅੱਗੇ ਆਉਣ ਲੱਗ ਜਾਂਦੀਆਂ।
ਹੂੰ ਹੂੰ ਹੂੰ
ਇਹਨੇ ਸਾਡਾ ਸੋਸ਼ਲ ਮੀਡੀਆ ਨੇ ਸਾਡੇ ਦਿਮਾਗ ਨੂੰ ਕੈਪਚਰ ਕੀਤਾ ਹੋਇਆ, ਜੋ ਸਾਡੇ ਦਿਮਾਗ ਦੇ ਵਿੱਚ ਚੱਲਦਾ ਕਈ ਵਾਰੀ ਉਹੀ ਅੱਗੇ ਆਉਣ ਲੱਗ ਜਾਂਦਾ, ਹੈ ਨਾ।
ਹੂੰ ਹੂੰ
ਪਰ ਜਿਵੇਂ ਕੁੜੀਆਂ ਦੀ ਗੱਲ ਕਰੀਏ ਤਾਂ ਮੈਂ ਤਾਂ ਇਹੀ ਗੱਲ ਕਹੂੰਗੀ ਕਿ ਮਾਂ ਪਿਓ ਦੀ ਆਜ਼ਾਦੀ ਹੈ ਜਿਹੜੀ, ਉਹਦਾ ਨਜਾਇਜ਼ ਫਾਇਦਾ ਨਹੀਂ ਚੱਕਣਾ ਚਾਹੀਦਾ।
ਹੂੰ
ਮਾਂ ਪਿਓ ਦੀਆਂ ਬੜੀਆਂ ਆਸਾਂ ਉਮੀਦਾਂ ਹੁੰਦੀਆਂ ਨੇ ਅੱਜ ਦੇ ਸਮੇਂ ਦੇ ਵਿੱਚ ਕਿ, ਔਰ ਬੜੇ ਔਖੇ ਹੋ ਕੇ ਕਈ ਵਾਰੀ ਹੁਣ ਬਾਹਰ ਭੇਜਦੇ ਆ ਮਾਂ ਪਿਓ
ਹੂੰ ਹੂੰ
ਤੇ ਕਰਜ਼ਾ ਚੱਕ ਚੱਕ ਭੇਜਦੇ ਆ ਨਾ।
ਹੂੰ
ਪਰ ਕਈ ਵਾਰੀ ਉੱਥੇ ਮੈਂ ਉੱਥੋਂ ਦੀਆਂ ਵੀ ਖਬਰਾਂ ਬੜੀਆਂ ਸੁਣਦੇ ਆ ਕਿ ਉੱਥੇ ਆਹ ਹੁੰਦਾ, ਆਹ ਕੁਛ ਹੁੰਦਾ, ਹਨਾ।
ਹੂੰ
ਤੇ ਇੱਕ ਪਿਓ ਦੀਆਂ ਅੱਖਾਂ ਵਿੱਚ ਜੇ ਧੀ ਵੇਖੇ ਨਾ, ਤਾਂ ਸ਼ਾਇਦ ਉਹਨੂੰ ਉਹ ਚੀਜ਼ ਦਿਸੂਗੀ ਕਿ ਮੇਰੇ ਪਿਓ ਨੇ ਮੈਨੂੰ ਆਜ਼ਾਦੀ ਦਿੱਤੀ ਸੀ ਤੇ ਮੈਂ ਕੀ ਕਰ ਰਹੀ ਹਾਂ।
ਹੂੰ ਹੂੰ। ਕਈ ਕੁੜੀਆਂ ਇਹ ਵੀ ਸਵਾਲ ਆਪਣੇ ਦੇ ਉੱਤੇ ਆ ਜਾਂਦੇ ਨੇ ਕੁੜੀਆਂ ਦੇ ਉੱਤੇ ਕਿ ਵੀ ਆਜ਼ਾਦੀ ਠੀਕ ਹੈ ਦਿੱਤੀ ਹੈ, ਜਿਵੇਂ ਹੁਣ ਤੁਸੀਂ ਬਾਹਰ ਭੇਜਣ ਦੀ ਗੱਲ ਕੀਤੀ ਕਿ ਵੀ ਜਦੋਂ ਇਹ ਕਿਸੇ ਮੁੰਡੇ ਦੇ, ਕਿਉਂਕਿ ਬੜੇ ਕੇਸ ਆਏ ਪਹਿਲਾਂ, ਇੱਕ ਬੇਅੰਤ ਕੌਰ ਕੁੜੀ ਸੀ ਕਿ ਜਿਹਦਾ ਬੜਾ ਕੇਸ ਵੱਡੇ ਪੱਧਰ 'ਤੇ ਗਿਆ ਉਹ, ਕਿ ਵੀ ਕੁੜੀਆਂ ਇਹ ਵੀ ਕਰਦੀਆਂ ਨੇ ਕਿ ਵੀ ਯੂਜ਼ ਕਰ ਜਾਂਦੀਆਂ ਨੇ ਮੁੰਡਿਆਂ ਦਾ, ਜਿਵੇਂ ਮੈਂ ਬਲੈਕਮੇਲ ਸ਼ਬਦ ਵਰਤਿਆ ਸੀਗਾ ਸਟਾਰਟਿੰਗ ਦੇ ਵਿੱਚ ਕਿ ਬਲੈਕਮੇਲਿੰਗ ਕੀਤੀ ਜਾਂਦੀ ਹੈ। ਬੀਤੇ ਦਿਨ ਵੀ ਇੱਕ ਮੁੰਡਾ ਚੰਡੀਗੜ੍ਹ 'ਚ 52 ਸੈਕਟਰ 'ਚ ਜਿਹੜਾ ਸੁਸਾਈਡ ਕਰਕੇ ਹਟਿਆ, ਵੀ ਮਤਲਬ ਇੱਦਾਂ ਦਾ ਯੂਜ਼ ਕੀਤਾ ਜਾਂਦਾ ਕੁੜੀਆਂ ਵੱਲੋਂ ਮੁੰਡਿਆਂ ਦਾ ਜ਼ਿਆਦਾਤਰ, ਅਤੇ ਉਹ ਅਖੀਰ ਦੇ ਉੱਤੇ ਕੁੜੀਆਂ ਵੱਲੋਂ ਜਦੋਂ ਜ਼ਿਆਦਾ ਬਲੈਕਮੇਲ ਕੀਤਾ ਜਾਂਦਾ, ਮੁੰਡਾ ਗਲਤ ਰਾਹ ਚਲਾ ਜਾਂਦਾ, ਸੁਸਾਈਡ ਕਰ ਲੈਂਦਾ। ਇੱਦਾਂ ਦਾ ਵੀ ਕਦੇ ਤੁਹਾਡੇ ਇੰਸੀਡੈਂਟਸ ਹੋਇਆ ਜਾਂ ਤੁਸੀਂ ਦੇਖਿਆ ਕਿ ਵੀ ਇਹ ਕਿਉਂ ਹੁੰਦੇ ਨੇ, ਕਾਰਨ ਕੀ ਹੈ ਇਹਦੇ ਪਿੱਛੇ, ਵਜ੍ਹਾ ਕੀ ਹੈ?
ਵਾਕਿਆ ਬਲੈਕਮੇਲਿੰਗ ਤਾਂ ਹੈਗੀ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗੀ ਆ। ਦਿਲ ਸਭ ਦਾ ਇੱਕੋ ਜਿਹਾ। ਜੇ ਇੱਕ ਔਰਤ ਨੂੰ ਲੱਗਦਾ ਨਾ ਕਿ ਜੇ ਮੈਨੂੰ ਕੋਈ ਬਲੈਕਮੇਲ ਕਰਦਾ ਜਾਂ ਮੇਰੇ ਦਿਲ ਨਾਲ ਕੋਈ ਖੇਡਦਾ, ਤਾਂ ਆਦਮੀ ਨੂੰ ਵੀ ਉਨਾ ਹੀ ਲੱਗਦਾ ਹਨਾ। ਦਿਲ ਤਾਂ ਸਭ ਦਾ ਇੱਕੋ ਜਿਹਾ ਨਾ। ਤੇ ਆਦਮੀ ਨੂੰ ਵੀ ਜਦੋਂ ਕੁੜੀਆਂ ਕਰਦੀਆਂ ਵੀ, ਮੈਂ ਬਹੁਤ ਕੁੜੀਆਂ ਦਾ, ਇੱਕ ਕੁੜੀ ਦੀ ਵੀਡੀਓ ਵਾਇਰਲ ਹੋਈ ਸੀ ਕਾਫੀ ਸਮਾਂ ਪਹਿਲਾਂ, ਚੂੜਾ ਏਅਰਪੋਰਟ ਤੇ ਉਤਰਦੀ ਨੇ ਚੂੜਾ ਡਸਟਬਿਨ 'ਚ ਪਾਇਆ ਸੀ।
ਹਾਂ,
ਹੋਈ ਸੀ ਨਾ ਇੱਕ ਵੀਡੀਓ ਵਾਇਰਲ। ਤਾਂ ਉਹ ਫਿਰ ਖੇਡ ਹੀ ਹੈ ਨਾ ਇੱਕ।
ਮਤਲਬ ਤੁਸੀਂ ਗਲਤ ਯੂਜ਼ ਕਰ ਰਹੇ ਹੋ ਉਸ ਚੀਜ਼ ਦਾ।
ਹਾਂ, ਜੇ ਤੁਹਾਡਾ ਕਿਸੇ ਦੇ ਨਾਲ ਕੋਈ ਹੈਗਾ ਨਾ ਕੁਝ ਵੀ, ਤਾਂ ਕਿਸੇ ਦੂਜੇ ਬੰਦੇ ਦੀ ਜ਼ਿੰਦਗੀ ਨਾ ਖਰਾਬ ਕਰੋ। ਆਪਦੇ ਪੇਰੈਂਟਸ ਨੂੰ ਕਹੋ ਕਿ ਮੈਂ ਉਹਦੇ ਨਾਲ ਵਿਆਹ ਨਹੀਂ ਕਰਾਉਣਾ, ਪਰ ਇਹ ਨਹੀਂ ਕਿ ਕਿਸੇ ਦੇ
ਜਜ਼ਬਾਤਾਂ
ਨਾਲ ਖੇਡ ਕੇ ਤੁਸੀਂ ਅੱਗੇ ਟੱਪ ਰਹੇ ਹੋ, ਹਨਾ। ਤੇ ਜਿਵੇਂ ਹੁਣ ਕੁੜੀਆਂ ਬਾਹਰ ਬੁਰ ਜਾਂਦੀਆਂ, ਮੈਂ ਦੇਖਿਆ ਬਹੁਤ ਡਿਵੋਰਸ ਹੁੰਦੇ ਨੇ ਜਦੋਂ ਉੱਧਰ ਪਹੁੰਚ ਜਾਂਦੀਆਂ ਨੇ ਤੇ ਛੱਡ ਦਿੰਦੀਆਂ ਨੇ। ਜਿਵੇਂ ਮੈਂ ਇੱਕ ਚੀਜ਼ ਹੋਰ ਜਿਹੜੀ ਇਸ ਚੀਜ਼ ਦੇ ਵਿੱਚ ਮੈਨੂੰ ਲੱਗਦਾ ਜਿਹੜਾ ਦੇਖੋ ਹਨਾ, ਤੇ ਉਹ ਇਹ ਹੈ ਕਿ ਬੱਚੇ ਵੀ ਦੋ ਹੋਣੇ ਬਹੁਤ ਜ਼ਰੂਰੀ ਆ, ਨਹੀਂ ਤੇ ਰਿਸ਼ਤੇ ਨਾਤਿਆਂ ਦੀ ਕਮੀ ਆ ਗਈ। ਬਸ ਇਕੱਲਾ ਮੰਨ ਲਓ ਮੁੰਡਾ ਤਾਂ ਨੂੰਹ ਆਊਗੀ ਘਰੇ ਤੇ ਗਾਂਹ ਪੋਤੇ ਪੋਤੀਆਂ ਹੋਣਗੇ, ਹਨਾ। ਦੋਤੇ ਵੀ ਖਤਮ, ਧੀ ਦਾ ਰਿਸ਼ਤਾ ਵੀ ਖਤਮ, ਭੂਆ ਵੀ ਖਤਮ, ਤਾਏ ਚਾਚੇ ਮਾਮੇ ਸਭ, ਮਤਲਬ ਇੱਕ ਬੱਚੇ ਦੇ ਨਾਲ ਉਹ ਰਿਸ਼ਤੇ ਸਾਰੇ ਖਤਮ ਆ। ਤੇ ਜਿਵੇਂ ਸਾਡੀ ਕੌਮ ਦੀ ਗੱਲ ਕਰੀਏ ਨਾ, ਤੇ ਮੈਨੂੰ ਜਿਵੇਂ ਪੰਜਾਬ ਦੇ ਵਿੱਚ ਮੈਨੂੰ ਐਂ ਲੱਗਦਾ ਕਿ ਸਭ ਤੋਂ ਵੱਧ ਇਹ ਚੀਜ਼ ਆ, ਇੱਕ ਬੱਚਾ ਜਿਹੜਾ ਰੱਖਣ ਦਾ ਜਿਹੜਾ ਕਲਚਰ ਆ ਉਹ ਸੀਗਾ ਆਇਆ ਹੁਣ ਹੀ ਆਇਆ। ਜਿਵੇਂ ਅਸੀਂ ਆਪਦੀ ਮਾਂ ਦੇ ਤਿੰਨ ਬੱਚੇ ਆ, ਦੇਖੋ ਦੋ ਭੈਣਾਂ, ਚਲੋ ਭਰਾ ਸਾਡਾ ਨਹੀਂ ਦੁਨੀਆ ਤੇ ਰਿਹਾ, ਪਰ ਫਿਰ ਵੀ ਉਹਦੇ ਬੱਚੇ ਹੈਗੇ ਆ, ਹਨਾ। ਕਿਤੇ ਨਾ ਕਿਤੇ ਚਲੋ ਪਰਿਵਾਰ ਤਾਂ ਹੈਗਾ ਸਾਰਾ, ਹਨਾ। ਤੇ ਜੇ ਬੱਚੇ ਅੱਜ ਕੱਲ੍ਹ ਇੱਕ ਬੱਚੇ ਵਾਲੇ ਕਲਚਰ ਨੇ ਵੀ ਕਾਫੀ ਇਹਨਾਂ ਚੀਜ਼ਾਂ ਨੂੰ, ਕਿਉਂਕਿ ਬੱਚੇ ਇਰੀਟੇਟ ਹੁੰਦੇ ਆ। ਮੈਂ ਨਾ ਇੱਕ ਚੀਜ਼ ਦੇਖੀ, ਸਾਡੇ ਘਰੇ ਨਾ ਅਸੀਂ ਡੌਗੀ ਲੈ ਕੇ ਆਏ ਸੀ, ਉਹ ਜਾਨਵਰ ਆ, ਅਸੀਂ ਤਾਂ ਫਿਰ ਵੀ ਇਨਸਾਨ ਆ। ਉਹ ਇਕੱਲਾ ਉਦਾਸ ਹੁੰਦਾ ਸੀ।
ਅੱਛਾ।
ਉਹ ਇਕੱਲਾ ਉਦਾਸ ਹੁੰਦਾ ਸੀਗਾ। ਮੈਨੂੰ ਉਸ ਚੀਜ਼ ਤੋਂ ਆਏ, ਇਹ ਗੱਲ ਮੈਂ ਬੱਚਿਆਂ ਵਾਲੀ ਗੱਲ ਤਾਂ ਕੀਤੀ ਹੈ। ਉਹ ਨਾ ਇਕੱਲਾ ਬਹੁਤ ਉਦਾਸ ਹੁੰਦਾ ਸੀ। ਉਹਨੇ ਨਾ ਜਿਵੇਂ ਲੱਗਣਾ, ਉਹਨੂੰ ਅਸੀਂ ਟੈਡੀ ਬੀਅਰ ਜਿਹਾ ਵੀ ਲਿਆ ਕੇ ਦਿੱਤਾ ਵੀ ਉਹਦੇ ਨਾਲ ਖੇਡੇ। ਤੇ ਇੱਕ ਦਿਨ ਮੈਂ ਆਪਦੇ ਹਸਬੈਂਡ ਨੂੰ ਕਿਹਾ, ਮੈਂ ਕਿਹਾ ਮੈਨੂੰ ਐਂ ਲੱਗਦਾ ਕਿ ਅਰਮਾਨ ਵੀ ਆਪਣਾ ਇਕੱਲਾ ਸੀ, ਆਪਾਂ ਕੁੜੀਆਂ ਲੈ ਲਈਆਂ ਚੰਗੇ ਰਹੇ ਆ, ਜੇ ਆਪਣੇ ਕੋਲੇ ਕੁੜੀਆਂ ਨਾ ਹੁੰਦੀਆਂ ਤੇ ਬੜੀ ਮਤਲਬ ਇਕੱਲਾ ਬੱਚਾ ਜਿਹੜਾ ਮਾਯੂਸ ਹੁੰਦਾ।
ਮਾਯੂਸ ਜਿਹਾ ਹੋ ਜਾਂਦਾ ਬੱਚਾ,
ਫਿਰ ਨਾ ਅਸੀਂ ਇੱਕ ਬਿੱਲੀ ਲਿਆਂਦੀ।
ਅੱਛਾ।
ਫਿਰ ਉਹ ਦੋਵੇਂ ਨਾ ਜਿਵੇਂ ਅਸੀਂ ਨਿੱਕੇ ਹੁੰਦੇ ਲੜਦੇ ਝਗੜਦੇ, ਉਹ ਦੋਵੇਂ ਜਾਣੇ ਖੇਡਦੇ, ਉਹਦਾ ਮਨ ਲੱਗ ਗਿਆ, ਉਹ ਬੜਾ ਖੁਸ਼ ਰਿਹਾ ਘਰੇ।
ਮਨ ਲੱਗ ਗਿਆ ਦੋਨਾਂ
ਫਿਰ ਕਦੀ ਲੜ ਲਏ ਇੱਕ ਦੂਜੇ ਨਾਲ, ਕਦੀ ਝਗੜ ਲਏ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੇਖਿਓ ਕਿੰਨੇ ਖੁਸ਼ ਨੇ ਇਹ।
ਮੈਂ ਕਿਹਾ ਮੈਨੂੰ ਨਾ ਇਸ ਚੀਜ਼ ਤੋਂ ਲੱਗਦਾ ਕਿ ਦੋ ਬੱਚੇ ਹੋਣੇ ਬਹੁਤ ਜ਼ਰੂਰੀ ਹੈ, ਉਹ ਲੜਨ। ਨਿੱਕੇ ਹੁੰਦੇ ਵੇਖ ਲਓ ਤੁਸੀਂ, ਮੰਜੇ ਲੈਣ ਚਲਾ ਦਿੰਦੇ ਸੀ, ਅਸੀਂ ਜਿਉਂ ਚ ਚੋਲੜ ਪਾਉਣਾ ਸਾਰਿਆਂ ਨੇ, ਉਹ ਦਿਨ ਸੀ ਸੱਚੀ। ਜਗਸੀਰ, ਇੱਕ ਚੀਜ਼ ਹੋਰ ਆ, ਮੈਂ ਜਿਹੜੀ ਹੋਰ ਵੀ ਵੇਖੀਆਂ ਬਹੁਤ ਚੀਜ਼ਾਂ ਨਿੱਕੇ ਹੁੰਦਿਆਂ ਦੀਆਂ। ਅਸੀਂ ਨਾ ਮੱਸਿਆ ਮੇਲੇ ਤੇ ਜਾਣਾ, ਡਰ ਕੁੜੀਆਂ ਨੂੰ ਜਿਹੜਾ ਡਰ ਤੇ ਗੱਲ ਆਉਂਦੀ, ਅਸੀਂ ਨਾ ਮੱਸਿਆ ਮੇਲੇ ਤੇ ਜਾਣਾ ਤੇ ਅਸੀਂ ਰਿੰਗ ਵਗੈਰਾ ਲੈ ਆਉਣੀ ਜਾਂ ਅਸੀਂ ਕੰਨਾਂ 'ਚ ਪਾਉਣ ਨੂੰ ਕੁਛ ਲੈ ਆਉਣਾ, ਕਾਂਟੇ ਲੈ ਆਉਣੇ।
ਕਾਂਟੇ
ਬਈ ਮੇਰੇ ਚਾਚਾ ਬੜਾ ਸਖਤ ਸੀ ਛੋਟਾ।
ਓਕੇ।
ਮੇਰੇ ਚਾਚੇ ਨੇ, ਅਸੀਂ ਜਦੋਂ ਮੇਰੇ ਚਾਚੇ ਨੇ ਖੇਤ ਜਾਣਾ ਨਾ ਤੇ ਅਸੀਂ ਪਾ ਕੇ ਦੇਖ ਲੈਣੇ, ਤੇ ਜਦੋਂ ਪਤਾ ਲੱਗ ਗਿਆ ਨਾ ਵੀ ਟਰੈਕਟਰ ਦੀ ਆਵਾਜ਼ ਆ ਗਈ, ਛੇਛੇ ਦੀ ਲਾਉਣੇ ਤੇ ਬਾਰੀ ਦੀ ਪਰਛੱਤੀ ਤੇ ਸਿੱਟ ਦੇਣੇ, ਵੀ ਪਾਉਣਾ ਨਹੀਂ ਕੁਛ ਵੀ। ਵੀ ਚਾਚਿਆਂ ਨੇ ਮਤਲਬ ਚਾਚੇ ਤਾਇਆਂ ਦਾ ਇਹ ਡਰ ਸੀ, ਇਹ ਡਰ ਹੀ ਸੀ ਨਾ।
ਡਰ ਸੀਗਾ,
ਨਿੱਕੇ ਜਿਹੇ ਹੁੰਦੇ ਸੂਟ ਪਾਉਣੇ, ਸਾਡੀ ਮਾਂ ਨੇ ਸਾਨੂੰ ਸੂਟ ਹੀ ਪਾਉਣ ਲਾਇਆ, ਚੁੰਨੀਆਂ ਲੈ ਕੇ ਹੀ ਦੇਣੀਆਂ ਸਾਨੂੰ, ਹਨਾ। ਤੇ ਮੈਂ ਜੀਨਸ ਕਲਚਰ ਨੂੰ ਮਾੜਾ ਨਹੀਂ ਕਹਿੰਦੀ, ਠੀਕ ਆ, ਸਰੀਰ ਨਾ ਢਕਿਆ ਜਿਹੜੀ ਔਰਤ।